ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਅਕਸਰ ਵਿਚਾਰ ਚਰਚਾ ਕਰਦੇ ਰਹਿੰਦੇ ਆ ਸਾਰੇ, ਜੋ ਖਾਸ ਕਰਕੇ ਪੱਛਮੀ ਮੁਲਕਾਂ ਦੇ ਵਿੱਚ ਹਾਲਾਤ ਠੀਕ ਨਹੀਂ, ਵੱਡੇ ਲੈਵਲ ਤੇ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ। ਇਹ ਨਹੀਂ ਹੈਗਾ ਕਿ ਇਕੱਲੇ ਜਿਹੜੇ ਪੰਜਾਬੀ ਆ ਪੰਜਾਬ ਨੂੰ ਮੁੜ ਰਹੇ ਆ, ਆਲ ਓਵਰ ਦੀ ਵਰਲਡ ਜਿੰਨੇ ਵੀ ਲੋਕ ਮਾਈਗ੍ਰੈਂਟ ਹੋ ਕੇ ਕਿਸੇ ਪੱਛਮੀ ਮੁਲਕਾਂ ਦੇ ਵਿੱਚ ਗਏ ਸੀਗੇ, ਤਾਂ ਉੱਥੋਂ ਉਹਨਾਂ ਨੇ ਜੁੱਲੀ ਬਿਸਤਰਾ ਚੱਕ ਕੇ ਵਾਪਸ ਆਪਦੇ ਵਤਨਾਂ ਨੂੰ ਜਾਂ ਹੋਰ ਕਿਸੇ ਮੁਲਕ ਨੂੰ ਜਾਣਾ ਸ਼ੁਰੂ ਕਰਤਾ। ਹੁਣ ਇਹਦੇ ਕਾਰਨ ਹੈਗੇ ਆ, ਕਾਰਨ ਇਹ ਹੈ ਕਿ ਉੱਥੋਂ ਦੇ ਹਾਲਾਤ ਇੰਨੇ ਕੁ ਵਿਗੜ ਚੁੱਕੇ ਆ ਕਿ ਲੋਕ ਮਜਬੂਰ ਹੋ ਚੁੱਕੇ ਆ। ਨਾ ਤਾਂ ਉਹਨਾਂ ਦਾ ਕੋਈ ਰੋਟੀ ਦਾ ਜੁਗਾੜ ਬਣ ਰਿਹਾ, ਨਾ ਉਹਨਾਂ ਦੀ ਕੋਈ ਸੇਫਟੀ ਹੈਗੀ ਹੈ। ਇਸ ਕਰਕੇ ਬਾਕੀ ਤੀਜਾ ਨੰਬਰ ਇਹ ਆ ਵੀ ਨਸ਼ਾ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਤੇ ਹੋ ਗਿਆ। ਇਸ ਕਰਕੇ ਜਿਹੜੇ ਸਿਆਣੇ ਪਰਿਵਾਰ ਆ ਉਹਨਾਂ ਨੇ ਇਹੀ ਸਮਝਿਆ ਵੀ ਜੇ ਅਸੀਂ ਆਪਦਾ ਤੇ ਆਪਦੇ ਬੱਚਿਆਂ ਦਾ ਫਿਊਚਰ ਬਣਾਉਣਾ ਚਾਹੁੰਦੇ ਆ ਤਾਂ ਸਾਨੂੰ ਇਹ ਮੁਲਕ ਛੱਡਣੇ ਪੈਣਗੇ। ਸੋ ਕਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਤੋਂ ਵੱਡੀ ਲੈਵਲ ਤੇ ਜਿਹੜੀ ਹੈਗੀ ਆ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਆ। ਹੁਣ ਜੇ ਖਾਸ ਕਰਕੇ ਆਪਾਂ ਕਨੇਡਾ ਨੂੰ ਲੈ ਲਈਏ ਤਾਂ ਕਨੇਡਾ ਤੋਂ ਕਹਿ ਲਓ ਵੀ 24 ਤੇ 25 ਦਾ ਪੀਕ ਈਅਰ ਰਹੇ ਆ, ਜਿੱਥੋਂ ਕਿ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਲੋਕ ਕਨੇਡਾ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਆਪਦੇ ਆਪਦੇ ਮੁਲਕਾਂ 'ਚ ਚਲੇ ਗਏ। ਹੁਣ ਇਹਦਾ ਕਾਰਨ ਕੀ ਆ, ਆਪਾਂ ਉਹਦੇ ਕਾਰਨਾਂ ਬਾਰੇ ਅੱਜ ਡਿਸਕਸ ਕਰਾਂਗੇ ਵੀ ਹੋ ਕਿਉਂ ਰਿਹਾ ਹੈਗਾ, ਆਪਾਂ ਜੜ੍ਹ ਤੱਕ ਜਾਵਾਂਗੇ। ਸੋ ਅੱਜ ਦੇ ਪੋਡਕਾਸਟ 'ਚ ਮੇਰੇ ਨਾਲ ਬਾਈ ਕਰਨ ਔਲਖ ਹਮੇਸ਼ਾ ਦੀ ਤਰ੍ਹਾਂ ਸਾਥ ਦਿੰਦੇ ਆ, ਅੱਜ ਵੀ ਸਾਥ ਦੇਣਗੇ ਤੇ ਬਾਈ ਦਾ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਹੋਰ ਠੀਕ ਹੋ?
ਵਧੀਆ, ਤੁਸੀਂ ਸੁਣਾਓ ਜੀ।
ਧੰਨਵਾਦ ਤੁਸੀਂ ਟਾਈਮ ਦਿੱਤਾ।
ਨਹੀਂ ਨਹੀਂ ਬਾਈ, ਹਮੇਸ਼ਾ ਹੀ ਆਪਾਂ ਪੰਜਾਬ ਲਈ, ਪੰਜਾਬ ਦੀ ਭਲੇ ਲਈ ਜਾਂ ਕੋਈ ਵੀ ਇੱਦਾਂ ਦਾ ਟੌਪਿਕ ਹੁੰਦਾ ਜਿਹਦੇ 'ਚ ਆਪਾਂ ਕੁਛ ਪੰਜਾਬ ਬਾਰੇ ਗੱਲ ਕਰ ਸਕੀਏ ਜਾਂ ਆਪਾਂ ਪੰਜਾਬ ਵਾਪਸੀ ਨੂੰ ਲੈ ਕੇ ਕਿਸੇ ਭੈਣ ਭਰਾ ਦੀ ਹੈਲਪ ਕਰ ਸਕੀਏ, ਆਪਾਂ ਨੂੰ ਚੰਗਾ ਲੱਗਦਾ, ਕਿਉਂਕਿ ਮੈਂ ਖੁਦ ਰਿਵਰਸ ਮਾਈਗ੍ਰੇਟ ਕਰਕੇ ਆਇਆ।
ਹਾਂਜੀ ਬਾਈ। ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਦੂਜੀ ਚੀਜ਼ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੋਕ ਵਾਪਸ ਆ ਰਹੇ ਆ, ਉਹਦੇ 'ਚ ਗੱਲ ਇਹ ਹੈ ਕਿ ਆਮ ਤੌਰ 'ਤੇ ਪਹਿਲਾਂ ਲੋਕਾਂ ਦਾ ਜਾਣ ਦਾ ਰੁਝਾਨ ਸੀ, ਹੁਣ ਆਉਣ ਦਾ ਰੁਝਾਨ ਹੈ ਜੀ।
ਜੀ। ਹੂੰ ਹੂੰ ਵੈਸੇ ਇੱਕ ਗੱਲ ਹੋਰ ਔਲਖ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਵੀ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਵੱਡੇ ਲੈਵਲ ਤੇ, ਪਰ ਕੁਝ ਬੰਦੇ ਇਸ ਫੈਕਟ ਨੂੰ ਮੰਨਦੇ ਨਹੀਂਗੇ, ਹਨਾ।
ਹੂੰ ਹੂੰ ਬਿਲਕੁਲ
ਆਉਣ ਵਾਲੇ ਟਾਈਮ ਦੇ ਵਿੱਚ 6 ਮਹੀਨਿਆਂ ਨੂੰ, ਸਾਲ ਨੂੰ, 2 ਸਾਲ ਨੂੰ ਉਹਨਾਂ ਨੂੰ ਮੰਨਣਾ ਹੀ ਪੈਣਾ ਜੋ ਹਾਲਾਤ ਬਣੇ ਵੇ ਆ।
ਬਿਲਕੁਲ ਸਹੀ ਹੈ।
ਤੇ ਸੋ ਅੱਜ ਦੇ ਜਿਹੜੇ ਹੈਗੇ ਆ ਸਾਡਾ ਪੋਡਕਾਸਟ ਆ ਬਹੁਤ ਇੰਪੋਰਟੈਂਟ ਰਹੂਗਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਊਚਰ ਵਾਸਤੇ ਵੀ ਤੁਸੀਂ ਚੰਗੀਆਂ ਖਬਰਾਂ, ਸੱਚੀਆਂ ਖਬਰਾਂ ਇਸ ਚੈਨਲ ਤੇ ਦੇਖਦੇ ਰਹੋਗੇ। ਹਾਂਜੀ ਔਲਖ ਸਾਹਿਬ, ਜਿਵੇਂ ਹੁਣ ਗੱਲ ਸ਼ੁਰੂ ਹੁੰਦੀ ਹੈ ਹਨਾ ਵੀ ਰਿਵਰਸ ਮਾਈਗ੍ਰੇਸ਼ਨ ਦੇ ਕਾਰਨ ਕੀ ਆ, ਸਭ ਨਾਲੋਂ ਪਹਿਲਾ ਕਾਰਨ ਹੈਗਾ ਨਸ਼ਾ।
ਜੀ। ਬਿਲਕੁਲ ਸਹੀ ਹੈ ਜੀ।
ਠੀਕ ਆ, ਨਸ਼ੇ ਤੋਂ ਸਾਰੇ ਜਿਹੜੀ ਖੇਡ ਸ਼ੁਰੂ ਹੁੰਦੀ ਆ।
ਹੂੰ।
ਹੁਣ ਨਸ਼ੇ ਦੇ ਨਾਲ ਜਿਹੜੇ ਹੈਗੇ ਆ ਅਪਰਾਧੀ ਜੁੜੇ ਹੋਏ ਆ।
ਬਿਲਕੁਲ।
ਹੁਣ ਨਸ਼ੇ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ, ਉਹ ਕ੍ਰਿਮੀਨਲ ਬੰਦੇ ਪ੍ਰਮੋਟ ਕਰ ਰਹੇ ਆ।
ਬਿਲਕੁਲ।
ਇੱਕ ਪਿਛਲੇ ਸਾਲ ਘਟਨਾ ਹੋਈ ਸੀ ਜਿਹੜੀ ਹੁਣ 21 ਨਵੰਬਰ I think ਉਸ ਜਿਹੜੇ ਕ੍ਰਿਮੀਨਲ ਬੰਦੇ ਸੀ ਉਹਨਾਂ ਨੂੰ ਸਜ਼ਾ ਹੋਈ ਸੀ। ਉਹਦੇ 'ਚ ਕੀ ਹੈ ਵੀ ਜਿਹੜੇ ਕੈਨੇਡੀਅਨ ਪੋਸਟ ਦੇ ਬੰਦੇ ਯੂਨੀਫਾਰਮ ਪਾ ਕੇ ਇੱਕ ਫੈਮਿਲੀ ਦੇ ਘਰੇ ਚਲੇ ਗਏ, ਦਰਵਾਜ਼ਾ ਖਟਖਟਾਇਆ ਤੇ ਉਦੋਂ ਬਾਅਦ ਜਿਹੜਾ 13 ਘੰਟੇ ਉਸ ਫੈਮਿਲੀ ਨਾਲ ਤਸ਼ੱਦਦ ਹੋਇਆ।
ਜੀ। ਹੂੰ।
ਤੇ ਮੈਂ ਕਹਿੰਦਾ ਵੀ ਉਹਦੇ ਤੋਂ ਇਹੀ ਸੇਧ ਬਣਦੀ ਆ, ਮਿਲਦੀ ਆ ਵੀ ਜੇ ਤੁਹਾਡੇ ਕੋਈ ਆ ਕੇ ਦਰਵਾਜ਼ਾ ਖੜਕਾਉਂਦਾ, ਤੁਸੀਂ ਦਰਵਾਜ਼ਾ ਨਾ ਖੋਲੋ। ਤੇ ਮੈਂ ਕਹਿੰਦਾ ਇਦੋਂ ਬਰੂਟਲ ਐਕਟ ਆ ਜਿਹੜਾ ਉਹ ਹੋ ਨਹੀਂ ਸਕਦਾ। ਈਵਨ 18 ਸਾਲਾਂ ਦੀ ਕੁੜੀ ਨਾਲ ਵੀ ਸੈਕਸੁਅਲ ਅਸਾਲਟ ਕੀਤਾ ਗਿਆ ਬਹੁਤ ਵੱਡੇ ਲੈਵਲ ਤੇ।
ਬਈ ਐਕਚੁਅਲ ਕੀ ਹੈ ਨਾ, ਕੈਨੇਡਾ ਜਿਵੇਂ ਪੰਜਾਬ ਆਪਣੇ ਪਹਿਲਾਂ ਆਪਾਂ ਗੱਲ ਕੀਤੀ ਸੀ ਕੱਲ੍ਹ ਵੀ ਸੋਨੇ ਦੀ ਚਿੜੀ ਸੀ, ਉਵੇਂ ਕੈਨੇਡਾ ਪਹਿਲਾਂ ਇੱਕ ਸੋਨੇ ਦੀ ਚਿੜੀ ਨੂੰ ਵੇਖਿਆ ਜਾਂਦਾ ਸੀਗਾ, ਹਨਾ।
ਹੂੰ ਹੂੰ ਹੂੰ
ਕੈਨੇਡਾ 'ਚ ਲੋਕ ਇੱਥੋਂ ਬਹੁਤ ਵੱਡੇ ਸੁਪਨੇ ਲੈ ਕੇ ਪੰਜਾਬ 'ਚੋਂ ਜ਼ਮੀਨਾਂ ਵੇਚ ਕੇ ਜਾਂ ਉਹਦੀਆਂ ਫੈਮਿਲੀ ਦੀਆਂ ਜਿਹੜੀਆਂ ਪ੍ਰੋਬਲਮ ਉਹਨਾਂ ਨੂੰ ਦੂਰ ਕਰਨ ਲਈ ਜਾਂ ਚੰਗੇ ਭਵਿੱਖ ਲਈ ਜਾਂਦੇ ਸੀ, ਹਨਾ।
ਹੂੰ ਹੂੰ
ਸੋ ਜਿਵੇਂ ਇਹ ਨਹੀਂ ਹੈਗਾ ਇਕੱਲਾ ਆਪਣਾ ਭਾਈਚਾਰਾ ਗਿਆ, ਹੋਰ ਕਾਲੇ ਗੋਰੇ ਹੋਰ ਵੀ ਦੇਸ਼ਾਂ 'ਚੋਂ ਲੋਕ ਉੱਥੇ ਗਏ।
ਹੂੰ ਹੂੰ ਹੂੰ
ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਵੀ 13 ਜਾਣੇ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਉਹ ਵੀ ਕਿਸੇ ਹੋਰ country 'ਚੋਂ ਹੀ ਉੱਥੇ ਗਏ ਸੀ, ਤੇ ਉਹ ਕੈਨੇਡਾ ਪੋਸਟ ਦੀ ਜਿਹੜੀ ਹੈਗੀ ਹੈ ਡਰੈਸ ਯੂਨੀਫਾਰਮ ਪਾ ਕੇ ਉੱਥੇ ਜਾਂਦੇ ਆ, ਤਾਂ ਉਹਨਾਂ ਨੂੰ 13 ਘੰਟੇ ਬੰਦੀ ਬਣਾ ਕੇ ਰੱਖਦੇ ਆ, ਹਨਾ।
ਜੀ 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 ਹਾਂਜੀ, ਬਿਲਕੁਲ ਬਿਲਕੁਲ
ਸੋ ਅੱਜ ਦੇ ਟਾਈਮ 'ਚ ਜਿਵੇਂ ਆਪਣੇ ਅੱਗੇ ਕਹਿੰਦੇ ਸੀ ਨਾ ਵੀ ਪੰਜਾਬ 'ਚ ਹਾਲਾਤ ਮਾੜੇ ਆ, ਪੰਜਾਬ 'ਚ ਤਾਂ ਹਾਲਾਤ ਉਦੋਂ ਲੱਖ ਗੁਣਾ ਚੰਗੇ ਆ ਜੀ, ਠੀਕ ਹੈ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਜਿਹੜੇ ਹੁਣ ਉਹ 13 ਘੰਟੇ ਬੰਦੀ ਬਣਾ ਕੇ ਰੱਖਿਆ ਉਹਨਾਂ ਨੂੰ, ਉਹਨਾਂ ਨੂੰ ਟੌਰਚਰ ਕੀਤਾ।
ਹੂੰ ਬਿਲਕੁਲ ਬਿਲਕੁਲ।
ਜਿਹੜੇ ਹੁਣ ਕੈਨੇਡਾ ਦੇ ਹਾਲਾਤ ਆ ਵੀ ਤੁਹਾਨੂੰ ਕੋਈ ਡੋਰ ਖੋਲ੍ਹਦਾ, ਤਾਂ ਅੱਜ ਦੇ ਟਾਈਮ ਕੈਨੇਡਾ 'ਚ ਕਿਸੇ ਨੂੰ ਡੋਰ ਨਹੀਂ ਖੋਲ੍ਹਣਾ ਚਾਹੀਦਾ ਜਦੋਂ ਤੱਕ ਤੁਸੀਂ ਨਹੀਂ ਜਾਣਦੇ।
ਹੂੰ ਹੂੰ ਡੋਰ ਨਹੀਂ ਖੋਲ੍ਹਣਾ, ਨਹੀਂ ਜਾਣਦੇ, ਬਿਲਕੁਲ।
ਆਪਦੇ ਘਰੇ ਇੱਕ ਸਿਕਿਉਰਿਟੀ ਕੈਮਰਾ ਲਵਾਓ, ਸਿਕਿਉਰਿਟੀ ਬੈਲ ਲਵਾਓ, ਜਾਂ ਟੈਲਸ ਰੋਜਰ ਬੈਲ ਕੰਪਨੀ ਦੀਆਂ ਆਪਣੀ ਲੱਗ ਜਾਂਦੇ ਆ, ਉਹ ਅਲਾਰਮ ਸਿਸਟਮ ਲੱਗ ਜਾਂਦਾ, ਨਾਲ ਤੁਹਾਡੇ ਬੈਲ ਆਉਂਦੇ ਆ।
ਹੂੰ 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 ਹੂੰ
ਤੁਸੀਂ ਫੋਨ 'ਤੇ ਅਗਲੇ ਨਾਲ ਗੱਲ ਕਰ ਲਓ, ਪੁੱਛ ਲਓ ਕੀ ਗੱਲ ਆ, ਕੌਣ ਹੋ ਤੁਸੀਂ, ਠੀਕ ਹੈ ਨਾ।
ਹੂੰ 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 ਬਿਲਕੁਲ।
ਕਿਉਂਕਿ ਆਮ ਤੌਰ 'ਤੇ ਪਹਿਲਾਂ ਵੀ ਹੋਇਆ ਕਿ ਇੱਕ ਬੰਦਾ ਬੈਲ ਖੜਕਾਉਂਦਾ, 12 ਬੰਦੇ ਆਪਣੇ ਪਾਸੇ ਖੜ੍ਹੇ ਹੁੰਦੇ ਆ।
ਪਾਸੇ ਖੜੇ ਹੁੰਦੇ, ਹਾਂ।
ਜਦੋਂ ਇੱਕ ਬੰਦਾ ਡੋਰ ਖੋਲ੍ਹਦਾ, ਧੱਕਾ ਮਾਰ ਕੇ ਉਹਨੂੰ ਅੰਦਰ ਲੈ ਜਾਂਦੇ ਬੰਦੀ ਬਣਾ ਕੇ ਗਨ ਪੁਆਇੰਟ 'ਤੇ, ਤੇ ਬਾਕੀ ਦੂਜੇ ਬੰਦੇ ਐਂਟਰ ਕਰ ਜਾਂਦੇ।
ਇੱਕ ਔਲਖ ਸਾਹਿਬ, ਇੱਕ ਘਟਨਾ ਹੋਰ ਹੋਈ ਸੀ, ਇਸੇ ਘਟਨਾ ਨਾਲ ਜੁੜੀ ਵੀ ਆ ਵੀ ਉਹ ਸੁਨਿਆਰਾ ਸੀਗਾ, ਸੁਨਿਆਰੇ ਦੇ ਘਰੇ ਜਾਂਦੇ ਆ, ਉਹ ਘਰੋਂ ਕੰਮ ਕਰਦਾ ਸੀਗਾ, ਸੁਨਿਆਰਪੁਣੇ ਦਾ ਕੰਮ ਕਰਦਾ ਸੀ।
ਹਾਂਜੀ। ਜੀ ਜੀ ਜੀ। ਵਿਨੀਪੈਗ ਦੀ ਘਟਨਾ।
ਹਾਂ, ਉਹ ਵੀ ਮੈਨੂੰ ਲੱਗਦਾ ਬਹੁਤ ਉਸ ਫੈਮਿਲੀ ਨਾਲ ਤਸ਼ੱਦਦ ਹੋਇਆ ਸੀਗਾ।
ਉਹ ਵੀ ਐਂ ਬੈਠੇ ਸੀਗੇ ਜੀ ਦੋਵੇਂ ਤਿੰਨੇ ਜਣੇ, ਕੈਮਰਾ ਚੱਲ ਰਿਹਾ ਸੀਗਾ, ਸਾਰਿਆਂ ਨੇ ਫੁਟੇਜ ਵੇਖੀ ਹੈ।
ਹੂੰ ਹੂੰ ਹਾਂ ਹਾਂ।
ਤੇ ਚੋਰ ਆਏ ਤੇ ਉਹ ਕਹਿੰਦੀ ਹਾਏ ਡਾਕੂ ਆ ਗਏ, ਡਾਕੂ ਆ ਗਏ, ਲੁੱਟਣ ਆ ਗਏ, ਲੁੱਟਣ ਆ ਗਏ, ਉਹਦੀ ਵਾਈਫ ਕਹਿੰਦੀ ਹੈ।
ਹੂੰ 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 ਹੂੰ
ਤੇ ਉਹਦੇ ਅੰਦਰ ਐਂ ਵੜ ਗਏ ਜੀ ਉਹ, ਉਹਨਾਂ ਨੂੰ ਸਾਰਾ ਲੁੱਟ-ਪੁੱਟ ਕੇ ਲੈ ਗਏ ਉਹਨਾਂ ਦੇ ਘਰੋਂ ਸੁਨਿਆਰੇ ਦਾ ਜਿਹੜਾ ਸਮਾਨ ਸੀਗਾ, ਤੇ ਉਹਦੀ ਫੈਮਿਲੀ ਐਡੀ ਸਟ੍ਰੈਸ 'ਚ ਆਈ ਹੈ, ਉਹ ਕਹਿੰਦੇ ਵੀ ਇਦੋਂ ਤਾਂ ਅਸੀਂ ਪੰਜਾਬ ਹੁੰਦੇ ਤਾਂ ਸਾਡੇ ਨਾਲ ਕੋਈ ਖੜਦਾ।
ਹਾਂ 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 ਹੂੰ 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 ਹਾਂ ਹਾਂ ਉਹਨਾਂ ਨੇ ਇਹ ਗੱਲ ਵੀ ਕਹੀ ਸੀ ਵੀ ਇਸ ਤੋਂ ਬਾਅਦ ਸਾਨੂੰ ਨਹੀਂ ਲੱਗਦਾ ਸਾਡਾ ਫਿਊਚਰ ਕਨੇਡਾ 'ਚ ਕੋਈ ਹੈਗਾ, ਵੀ ਅਸੀਂ ਮੂਵ ਬੈਕ ਹੋਵਾਂਗੇ।
ਬਈ ਬਹੁਤ ਸਾਰੀਆਂ ਫੈਮਿਲੀਜ਼ ਕੈਨੇਡਾ ਛੱਡ ਛੱਡ ਕੇ ਮੂਵ ਹੋ ਰਹੀਆਂ, ਤੇ ਉਹਦੇ ਪਿੱਛੇ ਮੇਨ ਰੀਜ਼ਨ ਇਹੀ ਅੱਜ ਦੇ ਟਾਈਮ ਨਸ਼ਾ, ਐਕਸਟੋਰਸ਼ਨ, ਠੀਕ ਹੈ, ਸਭ ਤੋਂ ਵੱਡਾ ਮੇਨ ਕਾਰਨ ਇਹੀ ਹੈ।
ਹੂੰ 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 ਜੀ। ਹੂੰ
ਈਵਨ ਕਿ ਜਿਹੜੇ ਬੱਚੇ ਆਪਣੇ ਤੁਸੀਂ ਇਹ ਲਾ ਲਓ ਲੋ ਲੈਵਲ ਦੇ ਕ੍ਰਾਈਮ 'ਚ ਕਿਸੇ ਨਾਲ ਇਨਵੋਲਵ ਹੈ, ਜਦੋਂ ਬੈਕ ਆਊਟ ਕਰਨਾ ਚਾਹੁੰਦੇ ਆ ਉੱਥੇ ਹਨਾ, ਫਿਰ ਉਹਨਾਂ ਨੂੰ ਮਾਰਨ ਤੱਕ ਜਾਂਦੇ ਆ ਉਹ ਗੈਂਗ।
ਹੂੰ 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 ਹੂੰ
ਉਹਨਾਂ 'ਚੋਂ ਕਈ ਬੱਚੇ ਆਪਣੇ ਤੁਸੀਂ ਲਾ ਲਓ US move ਹੋਈਆਂ ਫੈਮਲੀਆਂ ਪੱਕੇ ਲੈ ਕੇ ਆਪਦੇ, ਕਈ ਬੱਚੇ ਉਹ ਆਪਦੇ ਪੰਜਾਬ ਲੈ ਕੇ ਆ ਗਏ, ਲੁਕੋ ਕੇ ਰੱਖ ਛੱਡੇ।
ਹੂੰ
ਹਜੇ ਵੀ ਆਪਣੇ ਦੁਆਬੇ ਸਾਈਡ, ਮਾਝਾ ਸਾਈਡ, ਮਾਲਵੇ 'ਚ ਉਹਨਾਂ ਨੇ ਆਪਦੇ ਘਰਾਂ 'ਚ ਲੁਕੋ ਕੇ ਰੱਖ ਛੱਡਿਆ, ਰਿਸ਼ਤੇਦਾਰ ਭੈਣ ਭਰਾ ਨੂੰ ਪਤਾ ਹੀ ਨਹੀਂ ਵੀ ਉਹ ਕਿੱਥੇ ਰਹਿੰਦਾ, ਕਿਉਂਕਿ ਉਹਨਾਂ ਬੰਦਿਆਂ ਦਾ ਜਿਹੜਾ ਗੈਂਗ ਦਾ ਨੈਟਵਰਕ ਹੈ ਉਹ ਸਾਰੇ ਵਰਲਡ 'ਚ ਫੈਲਿਆ ਹੋਇਆ, ਤੇ ਉਹ ਬੰਦੇ ਤੁਹਾਡਾ ਪਤਾ ਲੱਗਣ ਤੋਂ ਬਾਅਦ 2 ਮਿੰਟ 'ਚ ਆ ਕੇ ਤੁਹਾਡੇ ਪਰਿਵਾਰ ਦੇ ਜਾਂ ਬੱਚੇ ਦੇ ਜਿਹੜਾ ਬੰਦਾ ਉਹਨਾਂ ਨਾਲ ਇਨਵੋਲਵ ਹੈ ਛੱਡਣਾ ਚਾਹੁੰਦਾ, ਉਹਨੂੰ ਗੋਲੀ ਮਾਰ ਦਿੰਦੇ ਆ
ਹੂੰ ਹੂੰ ਕਿੱਥੇ ਰਹਿੰਦਾ? ਹਾਂ। ਹੂੰ ਫੈਲਿਆ ਹੋਇਆ, ਹੂੰ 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 ਜਿਹੜੀ ਆਪਾਂ BC ਵਾਲੀ ਘਟਨਾ ਦੀ ਗੱਲ ਕਰਦੇ ਸੀ ਨਾ, ਇਸ ਪਰਿਵਾਰ ਨੂੰ 13 ਘੰਟੇ ਤਸ਼ੱਦਦ ਕੀਤਾ, 18 ਸਾਲ ਦੀ ਕੁੜੀ ਨੂੰ ਸੈਕਸੁਅਲ ਅਸਾਲਟ ਇਸ ਕਰਕੇ ਕੀਤਾ ਗਿਆ ਕਿ ਉਹਦੇ ਫਾਦਰ ਨੂੰ ਫੋਰਸ ਕੀਤਾ ਗਿਆ ਵੀ ਤੂੰ ਇਹਦੇ ਕ੍ਰਿਪਟੋ ਦੀ ਡਿਟੇਲ ਦੇ।
ਜੀ।
ਉਹਨਾਂ ਕੋਲੇ ਕ੍ਰਿਪਟੋ ਕਰੰਸੀ ਸੀਗੀ ਤੇ 2.2 ਮਿਲੀਅਨ ਕ੍ਰਿਪਟੋ ਕਰੰਸੀ ਉਦੋਂ ਉਡਾ ਕੇ ਲੈ ਕੇ ਗਏ ਉਸ ਪਰਿਵਾਰ ਚੋਂ।
ਬਈ ਹੁਣ ਕੈਨੇਡਾ ਪੁਲਿਸ ਠੀਕ ਹੈ ਆਪਦੇ ਲੈਵਲ ਦੇ ਮੱਥਾ ਮਾਰਦੀ ਹੈ, ਆਪਾਂ ਜਿਵੇਂ ਅੱਗੇ ਗੱਲ ਕੀਤੀ ਸੀ ਉਹਨਾਂ ਦੇ ਹੱਥ ਵੀ ਬੰਨੇ ਹੋਏ ਹੈ, ਜੱਜ ਉਹਨਾਂ ਕੋਲੇ ਘੱਟ ਹੈ, ਠੀਕ ਹੈ, ਜਿਹੜਾ ਲਾਅ ਸਿਸਟਮ ਹੈ ਉਹਨਾਂ ਦਾ ਬਹੁਤ ਫਲਾਲੈਸ ਹੈ, ਉਹਦੇ 'ਚ ਬਹੁਤ ਕਮੀ ਹੈ ਪੰਜਾਬ ਵਾਂਗੂ।
ਹੂੰ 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 ਹੂੰ
ਨੋ ਡਾਊਟ ਉਹ ਛੇਤੀ ਨਿਬੇੜਨ ਦੀ ਕੇਸ ਕੋਸ਼ਿਸ਼ ਕਰਦੇ ਆ, ਪਰ ਉਹਦੇ ਵਿੱਚ ਵੀ ਬਹੁਤ ਸਾਰੇ ਫਲਾਜ਼ ਹੈ ਜਿਹਦਾ ਜਿਹੜੇ ਅਪਰਾਧੀ ਹੈਗੇ ਉਹ ਬਹੁਤ ਫਾਇਦਾ ਚੱਕਦੇ ਆ।
ਹੂੰ ਬਿਲਕੁਲ।
10 ਮਿੰਟ ਪਹਿਲਾਂ ਬੰਦਾ ਚੋਰੀ ਕਰਦਾ ਜਾਂ ਕਿਸੇ ਨੂੰ ਕੁੱਟਦਾ ਤਾਂ ਪੁਲਿਸ ਚੱਕ ਕੇ ਲਿਜਾਂਦੀ ਹੈ, ਤੇ 15 ਮਿੰਟਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ ਜਾਂ ਬੇਲ ਹੋ ਜਾਂਦੀ ਹੈ, ਪੁਲਿਸ ਵਾਲੇ ਆਪ ਹੀ ਛੱਡ ਦਿੰਦੇ ਆ ਉਹਨੂੰ ਪ੍ਰੋਮਿਸ ਟੂ ਅਪੀਅਰ ਤੇ।
ਹੂੰ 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 ਇੱਕ ਨਾ ਹੋਰ ਹੈ ਵੀ ਕੁਛ ਚਿਰ ਪਹਿਲਾਂ ਜਿਹੜਾ ਫੈਡਰਲ ਗਵਰਨਮੈਂਟ ਨੇ ਲਾਅ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਅਪਰਾਧੀਆਂ ਦਾ ਜਿਹੜਾ ਸਜ਼ਾ ਵਾਲਾ ਕਾਨੂੰਨ ਆ, ਬੇਲ ਵਾਲਾ, ਉਹਨੂੰ ਸਖਤ ਕਰੀਏ। ਮੈਨੂੰ ਲੱਗਦਾ ਉਹਦੇ 'ਚ ਉਹਨਾਂ ਨੂੰ ਮੈਜੋਰਟੀ ਨਹੀਂ ਮਿਲੀ, ਉਹ ਵਿੱਚ ਹੀ ਰਹਿ ਗਿਆ ਕੰਮ।
ਬਈ ਐਕਚੁਅਲ ਕੀ ਆ ਜਾਂਦੀ ਹੈ ਨਾ, ਜਿਵੇਂ ਆਪਣੇ ਇੰਡੀਆ 'ਚ ਕਹਿਣਾ ਨਹੀਂ ਚਾਹੀਦਾ, ਬਹੁਤ ਵੱਡੀਆਂ ਫੈਮਿਲੀ ਸਰਕਾਰਾਂ ਬਣਾਉਂਦੀਆਂ ਹੈ ਨਾ, ਚਾਹੇ ਕੋਈ ਵੀ ਹੈ, ਚਾਹੇ ਉਹ ਹੁਣ ਦੀ ਗੌਰਮੈਂਟ ਆ, ਪਹਿਲਾਂ ਦੀ ਹੈ, ਹਮੇਸ਼ਾ ਕੋਈ ਵੱਡੀ ਵੱਡੀ ਫੈਮਿਲੀ ਪਿੱਛੇ ਇਨਵੋਲਵ ਹੁੰਦੀ ਹੈ।
ਹੂੰ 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 ਹੂੰ
ਉਵੇਂ ਜਿਵੇਂ ਕੈਨੇਡਾ 'ਚ ਜਿਹੜੀਆਂ ਵੱਡੀਆਂ ਫੈਮਲੀਆਂ ਇਹਨਾਂ ਪਿੱਛੇ ਇਨਵੋਲਵ ਹੈਗੀਆਂ, ਜਿਵੇਂ ਮੈਂ ਗੱਲ ਕਰਾਂ ਦੋ ਤਿੰਨਾਂ ਦੀ, ਸੁਪਰ ਸਟੋਰ ਵਾਲੀ ਫੈਮਿਲੀ ਹੋ ਗਈ ਹੈ ਨਾ, ਵਾਟਸਨ ਫੈਮਿਲੀ ਹੋ ਗਈ, ਜਾਂ ਆਪਣੇ ਵਾਲਮਾਰਟ ਵਾਲੀ ਫੈਮਿਲੀ ਹੋ ਗਈ, ਜਾਂ ਹੋਰ ਜਿੰਨੀਆਂ ਵੀ ਫੈਮਿਲੀਜ਼ ਹੈਗੀਆਂ ਜਿਹੜੀਆਂ ਮਲਟੀ ਮਿਲੀਅਨਰ ਹੈ, ਜਿਨ੍ਹਾਂ ਦੇ ਹਿਸਾਬ ਨਾਲ ਕਾਨੂੰਨ ਬਣਦੇ, ਜਿਨ੍ਹਾਂ ਦੇ ਹਿਸਾਬ ਨਾਲ ਚੀਜ਼ਾਂ ਬਣਦੀਆਂ ਹੈ ਨਾ, ਉਹਨਾਂ ਦੇ ਇੱਕ ਨੰਬਰ 'ਤੇ ਕੰਮ, ਦੋ ਨੰਬਰ 'ਤੇ ਕੰਮ ਹਰ country 'ਚ ਹੁੰਦੇ ਆ, ਠੀਕ ਹੈ।
ਜੀ। ਹੂੰ ਹੂੰ
ਤੇ ਉਹ ਜਿਹੜੇ ਪਿੱਛੇ ਆਕਾ ਬੈਠੇ ਜਾਂ ਪਿੱਛੇ ਹੋਰ ਵੀ ਵੱਡੇ ਬੰਦੇ ਬੈਠੇ, ਉਹਨਾਂ ਨੂੰ ਇਹ ਹੁੰਦਾ ਵੀ ਜੇ ਕਾਨੂੰਨ ਟਾਈਟ ਹੋਣਗੇ, ਸਾਡੇ ਬੰਦਿਆਂ ਨੂੰ ਸਜ਼ਾਵਾਂ ਹੋਣਗੀਆਂ, ਠੀਕ ਹੈ।
ਹੂੰ ਹੂੰ ਹੂੰ
ਉਹ ਉਹਨਾਂ ਚੀਜ਼ਾਂ ਕਰਕੇ ਉਹ ਕਾਨੂੰਨ ਨਹੀਂ ਬਣਨ ਦਿੰਦੇ। ਉਹਨਾਂ ਦੇ MLA, MP ਆਪ ਖੁਦ ਹੱਥੀਂ ਬਣਾਏ ਹੁੰਦੇ ਪੈਸੇ ਲਾ ਕੇ। ਜਿਵੇਂ ਹੁਣ ਆਪਣੇ ਪੰਜਾਬ 'ਚ ਕਲਚਰ ਚੱਲਦਾ ਕਿ ਵੋਟਾਂ ਵੇਲੇ ਸ਼ਰਾਬ ਚੱਲਦੀ ਹੈ, ਪੈਸਾ ਚੱਲਦਾ।
ਹੂੰ ਹੂੰ
ਹੁਣ ਕੈਨੇਡਾ 'ਚ ਵੀ ਇੱਥੋਂ ਤੱਕ ਕੰਮ ਪਹੁੰਚ ਚੁੱਕਿਆ। ਅੱਗੇ ਵੀ ਇਹ ਬਹੁਤ ਵਾਰੀ ਖਬਰਾਂ ਫੜੀਆਂ ਗਈਆਂ ਜਾਂ ਬੰਦੇ ਵੀ ਫੜੇ ਵੀ ਆਪਣੇ ਕਾਰਾਂ 'ਚ ਰੱਖ ਕੇ ਸ਼ਰਾਬ ਦੇ ਰਹੇ ਆਪਣੇ ਭਾਈਚਾਰੇ ਨੂੰ, ਹਨਾ।
ਹੂੰ
ਵੋਟਾਂ ਖਰੀਦਣ ਵਾਲਾ ਕੰਮ ਹਜੇ ਚੱਲਿਆ ਨਹੀਂ ਕੈਨੇਡਾ 'ਚ, ਪਰ ਸ਼ਰਾਬ ਵਾਲਾ ਕੰਮ ਜ਼ਰੂਰ ਚੱਲ ਪਿਆ, ਪਾਰਟੀ ਵਾਲਾ ਕੰਮ ਜ਼ਰੂਰ ਚੱਲ ਪਿਆ ਵੀ ਇਲੈਕਸ਼ਨ ਤੋਂ ਪਹਿਲਾਂ ਪਾਰਟੀ, ਇਲੈਕਸ਼ਨ ਤੋਂ ਬਾਅਦ ਪਾਰਟੀ, ਹਨਾ। ਉਹ ਕੰਮ ਉੱਥੇ ਚੱਲ ਪਏ ਆ। ਆਉਣ ਵਾਲੇ ਟਾਈਮ 'ਚ ਹੋਰ ਮੈਨੂੰ ਲੱਗਦਾ ਸਾਲ 2 ਸਾਲਾਂ ਤੱਕ, 5 ਸਾਲਾਂ ਤੱਕ ਪੈਸੇ ਵਾਲਾ ਕੰਮ ਵੀ ਚੱਲ ਪਊਗਾ। ਪਰ ਉਹਦੇ ਰੀਜ਼ਨ ਕਰਕੇ ਜਿਹੜੇ ਇਹ ਲਾਅ ਸਖਤ ਨਹੀਂ ਹੋ ਰਹੇ।
ਹੂੰ। ਹੁਣ ਜਿਵੇਂ ਮੈਂ ਥੋੜ੍ਹਾ ਜਿਹਾ ਜਿੰਨੇ ਵੀ ਸਾਡੇ ਭੈਣ ਭਰਾ ਇਸ ਪੋਡਕਾਸਟ ਨੂੰ ਦੇਖ ਰਹੇ ਆ, ਮੈਂ ਤੇ ਬਾਈ ਕਰਨ ਔਲਖ ਅੱਜ ਇੱਕ ਫੰਕਸ਼ਨ 'ਚ ਇਕੱਠੇ ਹੋਏ ਆ ਤੇ ਸਾਨੂੰ ਇੱਥੇ 12-14 ਜਾਣੇ ਮਿਲੇ ਹਨਾ ਆ ਕੇ, ਉਹਨਾਂ ਨੇ ਦੱਸਿਆ ਵੀ ਅਸੀਂ ਕਿਸੇ ਖਾਸ ਵਜ੍ਹਾ ਕਰਕੇ ਕੈਨੇਡਾ ਨੂੰ ਛੱਡ ਕੇ ਆਏ ਆ। ਔਲਖ ਸਾਹਿਬ, ਜਿਵੇਂ ਹੁਣ ਤੁਹਾਡੀ ਬਹੁਤ ਲੋਕਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਤਕਰੀਬਨ ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਜਿਹੜੇ ਬਾਹਰੋਂ ਆ ਰਹੇ ਆ, ਤੁਹਾਡੇ ਤੋਂ ਸਲਾਹ ਵੀ ਲੈਂਦੇ ਆ ਵੀ ਅਸੀਂ ਆ ਕੇ ਕਿਹੜਾ ਬਿਜ਼ਨਸ ਕਰੀਏ, ਕੀ ਕਰੀਏ।
ਜੀ। ਜੀ ਬਾਈ।
ਮੇਨ ਕਾਰਨ ਤੁਸੀਂ ਕੀ ਸਮਝਦੇ ਆ ਵੀ ਕੀ ਦੱਸਦੇ ਆ ਤੁਹਾਨੂੰ ਵੀ ਕਿਸ ਵਜ੍ਹਾ ਕਰਕੇ ਅਸੀਂ ਛੱਡ ਰਹੇ ਆ?
ਬਾਈ, ਮੇਨ ਰਿਵਰਸ ਮਾਈਗ੍ਰੇਸ਼ਨ ਦਾ ਜਿਹੜਾ ਮੇਨ ਕਾਰਨ ਆ ਸਭ ਤੋਂ ਵੱਡਾ ਅੱਜ ਦੇ ਟਾਈਮ ਹੈਗੀ ਫੈਮਿਲੀ।
ਹੂੰ
ਲੋਕਾਂ ਨੂੰ ਕੋਵਿਡ ਤੋਂ ਬਾਅਦ ਇਹ ਸਮਝ ਆ ਗਿਆ ਕਿ ਜਿਹੜੀ ਫੈਮਿਲੀ ਹੈਗੀ ਉਹ ਜ਼ਿਆਦਾ ਇੰਪੋਰਟੈਂਟ ਹੈ, ਪੈਸਾ ਉਹ ਸੈਕੰਡਰੀ ਹੈ, ਠੀਕ ਹੈ।
ਜੀ, ਯੈਸ।
ਇੱਕ ਜਿਹੜੀ LGBTQ ਵਾਲੀ ਗੱਲ ਚੱਲਦੀ ਹੈਗੀ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਉਹ ਨੰਬਰ 2 ਪੁਆਇੰਟ ਹੈਗਾ ਉਹਨਾਂ ਦਾ।
ਹੂੰ ਹੂੰ
ਨੰਬਰ 3 ਪੁਆਇੰਟ ਉਹ ਕਹਿੰਦੇ ਵੀ ਕੈਨੇਡਾ 'ਚ ਹੁਣ ਅੱਜ ਦੇ ਟਾਈਮ ਨਾ ਕੰਮ ਹੈ, ਨਾ ਰਹਿਣ ਦੇ ਹਾਲਾਤ ਹੈ, ਜਿਹੜਾ ਨਸ਼ਾ ਹੈ, ਐਕਸਟੋਰਸ਼ਨ ਉਹ ਪੀਕ 'ਤੇ ਹੈ।
ਹੂੰ ਹੂੰ ਪੀਕ ਤੇ ਆ।
ਸਾਨੂੰ ਇਹ ਲੱਗਦਾ ਵੀ ਸਾਡੇ ਗੁਆਂਢੀ, ਰੱਬ ਨਾ ਕਰੇ, ਜਾਂ ਕੋਈ ਹੋਰ 10 ਘਰਾਂ ਵਾਲਾ ਬੰਦਾ ਕਿਸੇ ਕ੍ਰਾਈਮ 'ਚ ਇਨਵੋਲਵ ਹੈ, ਉਹਦੇ ਗੋਲੀ ਵੱਜਣੀ ਹੈ, ਉਹ ਆ ਕੇ ਪਤਾ ਨਹੀਂ ਸਾਡੇ ਬੈੱਡ ਥਾਣੀ ਟੱਪਣੀ ਹੈ, ਪਤਾ ਨਹੀਂ ਸਾਡੇ ਜਵਾਕ 'ਚ ਵੱਜਣੀ ਹੈ ਕਿ ਜਾਂ ਕਿਤੇ ਹੋਰ ਜਾਣੀ ਹੈ, ਹਨਾ।
ਹੂੰ ਹੂੰ ਹਾਂ ਹਾਂ।
ਤੇ ਕੈਨੇਡਾ 'ਚ ਇੱਦਾਂ ਦੀਆਂ ਘਟਨਾਵਾਂ ਹੋਈਆਂ ਵੀ ਨਾਲ ਵਾਲੇ ਗੁਆਂਢੀ ਦੇ ਘਰੇ ਗੋਲੀ ਚੱਲੀ ਹੈ, ਦੂਜਾ ਬੰਦਾ ਬੈੱਡ 'ਤੇ ਸੁੱਤਾ ਪਿਆ, ਉਹਦੇ ਬੈੱਡ 'ਤੇ ਜਾ ਕੇ ਗੋਲੀ ਵੱਜੀ ਜਾਂ ਉਹਦੇ ਮਤਲਬ ਕਿਚਨ 'ਚ ਟੱਪ ਗਈ ਜਾਂ ਕਿਤੇ ਹੋਰ ਗੋਲੀਆਂ ਪਹੁੰਚ ਗਈਆਂ, ਹਨਾ। ਤੇ ਇਹ ਨਹੀਂ ਹੈਗੀ ਵੀ ਆਪਣੀ ਇੱਕ ਅੱਧੀ ਗੋਲੀ ਚੱਲਦੀ ਹੈ, ਸਰਟਨ ਰਾਊਂਡ ਆਫ ਫਾਇਰ ਹੁੰਦੇ ਆ ਐਵਰੀ ਡੇ। ਤੁਸੀਂ ਲਾ ਲਓ 10 round fire, 15 round fire, 20 round fire, 25 25 round fire. ਤੇ ਨਾਲ ਜਦੋਂ ਗੋਲੀਆਂ ਚਲਾ ਕੇ ਜਾਂਦੇ ਆ, ਉਹ ਨਾਲ ਉਹ ਰਿਕਾਰਡ ਵੀ ਕਰਕੇ ਲਿਜਾਂਦੇ ਇਹਨਾਂ ਚੀਜ਼ਾਂ ਨੂੰ, ਹਨਾ। ਸੋ ਉਹਨਾਂ ਮੇਨ ਤੀਜਾ ਰੀਜ਼ਨ ਇਹੀ ਹੈ ਕਿ ਇਹਦੇ ਕਰਕੇ ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਪਰਿਵਾਰ ਦੀ ਸੇਫਟੀ ਹੈ, ਉਹਦੇ ਕਰਕੇ ਵਾਪਸੀ ਕਰ ਰਹੇ ਆ।
ਨਹੀਂ, ਇੱਕ ਗੱਲ ਹੈਰਾਨੀ ਵਾਲੀ ਆ ਵੀ ਹੁਣ ਤਾਂ ਚਲੋ ਜਿਵੇਂ ਤੁਸੀਂ ਕਿਹਾ ਵੀ ਫੈਮਿਲੀ ਬਾਰੇ ਸੋਚਣ ਲੱਗ ਗਏ, ਫਿਰ ਅੱਜ ਤੋਂ 5-7 ਸਾਲ ਪਹਿਲਾਂ ਲੋਕ ਫੈਮਿਲੀ ਨੂੰ ਤਰਜੀਹ ਕਿਉਂ ਨਹੀਂ ਦਿੰਦੇ ਸੀਗੇ? ਮੈਨੂੰ ਲੱਗਦਾ ਕੰਮ ਨੂੰ ਜ਼ਿਆਦਾ ਤਰਜੀਹ ਦਿੰਦੇ ਸੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਫੈਮਿਲੀ ਸਾਡੇ ਵਾਸਤੇ ਇੰਪੋਰਟੈਂਟ ਆ।
ਬਈ ਐਕਚੁਅਲ ਕੀ ਕੀ ਹੈ ਨਾ, 5 ਸਾਲ ਪਹਿਲਾਂ ਕੰਮ ਇੰਨੇ ਸੀ, ਤੁਰੇ ਹੀ ਫਿਰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੰਮ ਤੋਂ ਬਿਨਾਂ ਵੀ ਕੋਈ ਜ਼ਿੰਦਗੀ ਹੁੰਦੀ ਹੈ, ਮੰਡੇ ਟੂ ਫਰਾਈਡੇ ਤੋਂ ਬਿਨਾਂ ਵੀ ਜ਼ਿੰਦਗੀ ਹੁੰਦੀ ਹੈ।
ਹੂੰ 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 ਹੂੰ
ਜਦੋਂ ਕੋਵਿਡ ਆਇਆ, ਕਈਆਂ ਦੇ ਕਹਿਣਾ ਨਹੀਂ ਚਾਹੀਦਾ ਮਾਂ ਪਿਓ ਇਸ ਜਹਾਨੋਂ ਕੋਵਿਡ ਕਰਕੇ ਤੁਰ ਗਏ, ਉਦੋਂ ਉਹਨਾਂ ਨੂੰ ਲੱਗਿਆ ਨਹੀਂ ਆ ਸਕੇ ਲਾਸਟ ਰਾਈਟ 'ਤੇ, ਠੀਕ ਹੈ।
ਹੂੰ
ਜਾਂ ਉਹਨਾਂ ਨੂੰ ਕੋਵਿਡ ਦੌਰਾਨ ਲੋਕਾਂ ਦੀਆਂ ਜੌਬਾਂ ਗਈਆਂ, ਉਦੋਂ ਉਹਨਾਂ ਨੂੰ ਰੀਅਲਾਈਜ਼ ਹੋਇਆ ਵੀ ਨਹੀਂ, this is not the country we want to live in, ਹਨਾ।
ਹੂੰ ਹੂੰ
ਬਹੁਤ ਸਾਰੇ ਮਲਟੀ ਫੈਕਟਰਸ 2020 ਤੋਂ ਬਾਅਦ ਲੋਕਾਂ ਨੂੰ ਹਿੱਟ ਕੀਤੇ ਆ, ਜਿੱਥੇ ਲੋਕਾਂ ਨੇ ਕਿਹਾ ਕਿ ਨਹੀਂ, ਹੁਣ ਬਸ, ਹੁਣ ਅਸੀਂ ਵਾਪਸ ਆਪਦੇ ਘਰੇ ਜਾਣਾ।
ਹੂੰ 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 ਹੂੰ।
ਮੇਨ ਰੀਜ਼ਨ ਇਹੀ ਹੈ ਜੀ।
ਵੈਸੇ ਨਾ ਇੱਕ ਗੱਲ ਹੈ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਕੋਈ ਨਾ ਕੋਈ ਬਹਾਨਾ ਬਣਦਾ ਹੁੰਦਾ ਹਨਾ।
ਜੀ
ਕਨੇਡਾ ਦੇ ਜਿਵੇਂ ਹਾਲਾਤ ਉਸ ਤਰ੍ਹਾਂ ਬਣ ਗਏ ਵੀ ਲੋਕ ਸੋਚਣ ਲਈ ਮਜਬੂਰ ਹੋ ਗਏ ਵੀ ਸਾਨੂੰ ਜ਼ਰੂਰ ਆਪਦੀਆਂ ਪੀੜ੍ਹੀਆਂ ਬਾਰੇ, ਆਪਦੀ ਫੈਮਿਲੀ ਬਾਰੇ ਸੋਚਣਾ ਪੈਣਾ।
ਜੀ
ਜੇ ਮੈਂ ਸਮਝਦਾ ਵੀ ਜੇ ਇਹ ਹਾਲਾਤ ਨਾ ਆਏ ਹੁੰਦੇ ਤੇ ਸ਼ਾਇਦ ਇਸ ਵੱਡੇ ਲੈਵਲ ਤੇ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਣੀ ਸੀ।
ਬਈ, ਰਿਵਰਸ ਮਾਈਗ੍ਰੇਸ਼ਨ ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ, ਰਿਵਰਸ ਮਾਈਗ੍ਰੇਸ਼ਨ ਹੋਊਗੀ, ਹੁੰਦੀ ਰਹੂਗੀ ਤੇ ਰੋਕ ਨਹੀਂ ਇਹਨੂੰ ਕੋਈ ਸਕਦਾ।
ਹੂੰ ਹੂੰ ਹੂੰ
ਜਿੰਨੇ ਮਰਜ਼ੀ ਕਨੇਡਾ ਭਗਤ, ਜਿੰਨੇ ਮਰਜ਼ੀ ਕਨੇਡਾ ਰਹਿੰਦੇ ਪੱਕੇ ਬੰਦੇ, ਜਾਂ ਮੈਂ ਸਾਫ਼ ਸ਼ਬਦਾਂ 'ਚ ਕਹਾਂ ਕਿ ਜਿਹੜੇ ਬੰਦੇ ਸਹੁੰ ਖਾ ਕੇ ਗਏ ਵੀ ਇਹਨਾਂ ਨੇ ਪੰਜਾਬ ਨੂੰ ਹੀ ਗਾਲਾਂ ਕੱਢਣੀਆਂ, ਠੀਕ ਹੈ, ਜਾਂ ਉਹਨਾਂ ਨੇ ਬਸ ਤੜਕੇ ਉੱਠਦੇ ਸਾਰ ਕੈਨੇਡਾ ਦਾ ਝੰਡਾ ਚੱਕ ਲੈਣਾ, ਸ਼ਾਮ ਨੂੰ ਆ ਕੇ ਦਾਰੂ ਪੈਗ ਲਾ ਲੈਣਾ ਤੇ ਆਪਦਾ ਸੌਂ ਜਾਣਾ ਬਸ, ਉਹਨਾਂ ਨੂੰ ਆਪਦੇ ਪਰਿਵਾਰ ਨਾਲ ਕੋਈ ਵਾਹ ਵਾਸਤਾ ਨਹੀਂ, ਜਾਂ ਉਹਨਾਂ ਦੇ ਜਵਾਕ ਗੋਰੇ ਕਾਲਿਆਂ ਨਾਲ ਤੁਰੇ ਫਿਰਦੇ, ਉਹਨਾਂ ਨੂੰ ਕੋਈ ਫਰਕ ਨਹੀਂ।
ਹੂੰ ਹੂੰ ਹੂੰ
ਉਹਨਾਂ ਬੰਦਿਆਂ ਵਾਸਤੇ ਤਾਂ ਕੈਨੇਡਾ ਹੀ ਸਭ ਕੁਛ ਹੈ।
ਹੂੰ
ਜਿਹੜੇ ਬੰਦੇ ਫੈਮਿਲੀ ਨੂੰ ਸੋਚਦੇ ਆ, ਪਰਿਵਾਰਾਂ ਨੂੰ ਸੋਚਦੇ ਆ, ਉਹਨਾਂ ਵਾਸਤੇ ਇਹ ਚੀਜ਼ਾਂ, ਰਿਵਰਸ ਮਾਈਗ੍ਰੇਸ਼ਨ, ਇਹ ਚੀਜ਼ਾਂ ਹੁੰਦੀਆਂ ਹੈ ਤੇ ਹੁੰਦੀਆਂ ਰਹਿਣਗੀਆਂ ਹਮੇਸ਼ਾ।
ਹੁੰਦੀਆਂ, ਹਾਂ ਹਾਂ ਹਾਂ। ਮੈਂ ਇਹ ਵੀ ਸਮਝਦਾ ਵੀ ਜਿਵੇਂ ਤੁਸੀਂ ਅੱਜ ਤੋਂ 4 ਸਾਲ ਪਹਿਲਾਂ, ਕਿੰਨਾ ਚਿਰ ਹੋ ਗਿਆ ਤੁਹਾਨੂੰ?
3 ਸਾਲ ਹੋ ਗਏ ਜੀ ਮੈਨੂੰ।
3 ਸਾਲ ਹੋ ਗਏ। ਜਿਹੜਾ 3 ਸਾਲ ਪਹਿਲਾਂ ਤੁਸੀਂ ਡਿਸੀਜਨ ਲੈ ਲਿਆ, ਮੈਨੂੰ ਲੱਗਦਾ ਤੁਹਾਨੂੰ ਘੱਟੋ ਘੱਟ 200 ਬੰਦੇ ਨੇ ਇਹ ਗੱਲ ਕਹੀ ਹੋਊਗੀ ਵੀ ਕਰਨ ਤੂੰ ਵਧੀਆ ਰਿਹਾ, ਵੀ ਤੂੰ ਸਹੀ ਟਾਈਮ ਤੇ ਫੈਸਲਾ ਲੈ ਗਿਆ। ਜੋ ਅੱਜ ਵੀ ਬੰਦਾ ਫੈਸਲਾ ਲੈਂਦਾ ਆਪਦੀ ਫੈਮਿਲੀ ਬਾਰੇ ਸੋਚ ਕੇ ਵੀ ਮੈਂ ਫੈਮਿਲੀ ਨੂੰ ਵਧੀਆ ਮਾਹੌਲ 'ਚ ਗਰੋ ਅਪ ਕਰਨਾ, ਤੇ ਮੈਂ ਕਹਿੰਦਾ ਅੱਜ ਵੀ ਬੰਦਾ ਲੇਟ ਹੈ।
ਬਈ ਮੈਂ ਨਾ ਜਦੋਂ ਆਪਾਂ ਚੈਨਲ ਸ਼ੁਰੂ ਕੀਤਾ, ਮੈਂ ਇੰਟਰਵਿਊਆਂ ਸ਼ੁਰੂ ਕੀਤੀਆਂ, ਮੈਂ ਉਦੋਂ ਇਹ ਕਹਿਣਾ ਹੁੰਦਾ ਸੀਗਾ ਵੀ 2-3 ਸਾਲ ਹੈਗੇ ਆ, ਤੁਸੀਂ ਰਿਵਰਸ ਮਾਈਗ੍ਰੇਟ ਕਰ ਲਓ।
ਹੂੰ
ਹੁਣ 3 ਸਾਲ ਮੈਨੂੰ ਆਏ ਨੂੰ ਹੋ ਗਏ, ਹੁਣ ਆਪਾਂ 2025 'ਚ ਬੈਠੇ ਹਾਂ, ਅਖੀਰਲਾ ਮਹੀਨਾ ਚੜ੍ਹਨ ਵਾਲਾ, ਦਸੰਬਰ ਚੜ੍ਹਨ ਵਾਲਾ, ਹਨਾ।
ਹੂੰ ਹੂੰ ਹੂੰ
ਸੋ ਹੁਣ ਵੀ ਟਾਈਮ ਹੈਗਾ ਕਿ ਲੋਕ ਰਿਵਰਸ ਮਾਈਗ੍ਰੇਸ਼ਨ ਕਰ ਸਕਦੇ ਆ।
ਹੂੰ
ਕਰਨ ਨੂੰ ਭਲਾ ਜਦੋਂ ਮਰਜ਼ੀ ਕਰ ਲਿਓ, ਪਰ ਜਿਹੜੇ ਬੰਦੇ ਨੇ ਆ ਕੇ ਇੱਥੇ ਪੈਰ ਲਾਉਣੇ ਆ ਬਾਈ, ਜ਼ਮੀਨ ਖਰੀਦਣੀ ਹੈ, ਉਹਦੇ ਵਾਸਤੇ ਬੈਸਟ ਟਾਈਮ ਇਹੀ ਹੈ, ਕਿਉਂਕਿ ਨੈਕਸਟ ਈਅਰ ਬਾਈ 2026 ਜਾਂ 2027 ਜ਼ਮੀਨਾਂ ਦੇ ਰੇਟ ਕਰੋੜ ਕਰੋੜ ਨੂੰ ਹੋ ਜਾਣੇ ਆ।
ਇਹੀ ਹੈ। ਹਾਂ, ਨਹੀਂ ਲੈ ਸਕਦਾ।
ਨਹੀਂ ਲੈ ਸਕਦਾ ਕੋਈ ਬੰਦਾ, ਚਾਹੇ ਉਹ ਪੰਜਾਬ 'ਚ ਕੰਮ ਕਰਦਾ, ਚਾਹੇ ਉਹ ਬਾਹਰ ਰਹਿੰਦਾ, ਕੋਈ ਬੰਦਾ ਵੀ ਇੱਥੇ ਇੱਕ ਕਿੱਲਾ ਜ਼ਮੀਨ ਲੈਣ ਨੂੰ, ਜੇ ਮੈਨੂੰ ਵੀ ਕੱਲ੍ਹ ਨੂੰ ਕੋਈ ਕਹਿ ਦੇ 2026 27 'ਚ ਕਰੋੜ ਨੂੰ ਕਿੱਲਾ ਹੋ ਜਾਏਗਾ ਵੀ ਕਰਨ ਵਾਲਾ ਕਿੱਲਾ ਲੈ ਲਊਗਾ, ਮੈਂ ਨਹੀਂ ਲੈ ਸਕਦਾ।
ਹੂੰ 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 ਬਾਹਰ ਹੈ,
ਮੇਰੀ ਅਫੋਰਡੇਬਿਲਟੀ ਤੋਂ ਬਾਹਰ ਹੈ, ਮੇਰੀ ਅਫੋਰਡੇਬਿਲਟੀ ਤੋਂ ਅੱਜ ਵੀ ਬਾਹਰ ਹੈ, ਠੀਕ ਹੈ, ਕਿਉਂਕਿ ਜ਼ਮੀਨ 2 ਸਾਲਾਂ 'ਚ ਤੀਣੀ ਹੋ ਗਈ ਹੈ ਜੀ, ਠੀਕ ਹੈ।
ਅੱਜ ਵੀ ਬਾਹਰ ਹੈ। ਹੂੰ ਹੂੰ
ਜਿਹੜੀ ਤੁਸੀਂ ਇਹ ਲਾ ਕੇ ਚੱਲੋ 18 20 ਲੱਖ, 20 ਲੱਖ ਨੂੰ, 25 ਲੱਖ ਨੂੰ ਜ਼ਮੀਨ ਸੀ, ਉਹ 50, 55, 60 ਲੱਖ ਨੂੰ ਹੋ ਗਈ ਸਾਡੇ ਏਰੀਏ 'ਚ, ਹਨਾ।
ਹੋ ਗਈ, ਹੋ ਗਈ, ਕੋਈ ਸ਼ੱਕ ਨਹੀਂ।
ਤੇ ਠੇਕੇ ਵੀ ਤੁਸੀਂ ਇਹ ਲਾ ਲਓ 60, 60, 70 ਹਜ਼ਾਰ ਤੋਂ ਚੱਲੇ ਸੀਗੇ, ਹੁਣ ਆਲਮੋਸਟ 90,000 ਲੱਖ ਨੂੰ ਪਹੁੰਚ ਚੁੱਕੇ ਆ।
ਹੂੰ ਹੂੰ ਹੂੰ
ਤੇ ਜਿਵੇਂ ਆਪਾਂ ਕੱਲ੍ਹ ਪਰਸੋਂ ਮੈਂ ਪਹਿਲਾਂ ਪੋਡਕਾਸਟ ਕੀਤਾ ਸੀ, ਮੈਂ ਉਹ 'ਚ ਗੱਲ ਕੀਤੀ ਸੀ, ਆਉਣ ਵਾਲੇ 2-3 ਸਾਲਾਂ ਤੱਕ ਕਾਰਬਨ ਪ੍ਰੋਗਰਾਮ ਸ਼ੁਰੂ ਹੋ ਜਾਣਾ, ਜਿਹੜੇ ਜੱਟਾਂ ਨੂੰ ਤਨਖਾਹ ਲੱਗ ਜਾਣੀ ਹੈ, ਜ਼ਮੀਨਾਂ ਵਾਲਿਆਂ ਨੂੰ ਤਨਖਾਹ ਲੱਗ ਜਾਣੀ ਹੈ, ਮੱਕੀ ਲੱਗਣ ਲੱਗ ਜਾਣੀ ਹੈ, ਸਾਲ 'ਚ ਦੋ ਵਾਰੀ ਮੱਕੀ ਲੱਗਿਆ ਕਰੂਗੀ ਇਥਨੋਲ ਵਾਸਤੇ, ਠੀਕ ਹੈ, ਤੇ ਤੀਜੀ ਆਪਣੀ ਕਣਕ ਲੱਗਿਆ ਕਰੂਗੀ।
ਹੂੰ
1.5 ਲੱਖ ਰੁਪਏ ਦੀ ਫਸਲ ਜੱਟ ਬਿਨਾਂ ਕੁਛ ਕੀਤੇ ਆਪਦੇ ਘਰੇ ਲੈ ਕੇ ਜਾਇਆ ਕਰੂਗਾ। ਹੁਣ ਕਈ ਵਿਗਿਆਨੀ ਇੱਥੇ ਕਹਿਣਗੇ ਕਿ ਮੱਕੀ ਨੂੰ ਪਾਣੀ ਬਹੁਤ ਲੱਗਦਾ। ਮੱਕੀ ਨੂੰ ਸਿਰਫ 5 ਪਾਣੀ ਲੱਗਦੇ ਆ ਜੀ।
ਹੂੰ
ਮੱਕੀ ਨੂੰ ਝੋਨੇ ਜਿੰਨੀ ਸਪਰੇਅ ਨਹੀਂ ਹੁੰਦੀ।
ਹੂੰ
ਮੱਕੀ ਨੂੰ ਤੁਸੀਂ ਇਹ ਲਾ ਲਓ ਨਾ ਨਰਮੇ ਜਿੰਨੀ ਸਪਰੇਅ ਹੁੰਦੀ ਹੈ, ਨਾ ਜ਼ਿਆਦਾ ਗੰਦ ਕੱਢਣਾ ਪੈਂਦਾ। ਮੱਕੀ ਦੀ ਖੇਤੀ ਝੋਨੇ ਨਾਲੋਂ ਜੇ ਕਹਿ ਕੇ ਚੱਲੀਏ 60-70 ਗੁਣਾ ਚੰਗੀ ਖੇਤੀ ਹੈ ਤੇ ਥੋੜ੍ਹੀ ਸੌਖੀ ਖੇਤੀ ਹੈ। ਉਹਦੇ 'ਚ ਕੀ ਹੈ, ਜਿਹੜੀਆਂ ਮਾੜੀਆਂ ਜ਼ਮੀਨਾਂ ਵਾਲੇ, ਚੰਗੀਆਂ ਜ਼ਮੀਨਾਂ ਵਾਲੇ, ਸਾਰੇ ਰੇਟ ਇੱਕੋ ਹੋ ਜਾਣਗੇ, ਕਿਉਂਕਿ ਮੱਕੀ ਐਥਨੋਲ ਵਾਸਤੇ ਜਾਣੀ ਹੈ।
ਹੂੰ
ਸੋ ਪੰਜਾਬ ਰਿਵਰਸ ਮਾਈਗ੍ਰੇਟ ਕਰਕੇ ਜੇ ਕਿਸੇ ਬੰਦੇ ਨੇ ਜ਼ਮੀਨ ਲੈਣੀ, ਉਹਦੇ ਵਾਸਤੇ ਸਭ ਤੋਂ ਬੈਸਟ ਟਾਈਮ ਹੈ ਜੀ ਇਸ ਟਾਈਮ।
ਹੂੰ ਹੂੰ ਜਿਵੇਂ ਔਲਖ ਸਾਹਿਬ, ਜਿਵੇਂ ਵਾਪਸ ਮੁੜਨ ਦਾ ਵੀ ਜਰੀਆ ਹੁੰਦਾ, ਜਿਵੇਂ ਮਾਲਵਾ ਰੀਜਨ ਨੂੰ ਲੈ ਕੇ ਆਪਾਂ ਚੱਲੀਏ ਹਨਾ, ਮਾਲਵੇ ਦੇ ਲੋਕਾਂ ਕੋਲੇ ਕੋਈ ਕਾਰਨ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਖੇਤੀ ਕਰ ਲਾਂਗੇ ਜਾਂ ਹੋਰ ਕੰਮ ਧੰਦਾ ਤੋਰ ਲਾਂਗੇ।
ਜੀ। ਹੂੰ ਜੀ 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 ਜੀ
ਹੁਣ ਜੇ ਆਪੇ ਸੌਰੀ ਟੂ ਸੇ, ਦੁਆਬੇ ਵਾਲੇ ਗੁੱਸਾ ਵੀ ਨਾ ਕਰਿਓ ਜੇ, ਹੁਣ ਦੁਆਬੇ ਵਾਲੇ ਬੰਦਿਆਂ ਨਾਲ ਮੇਰੀ ਵੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਆ।
ਜੀ।
ਹੁਣ ਉਹਨਾਂ ਦੀ ਮਜਬੂਰੀ ਇਹ ਆ ਕਿ ਉਹਨਾਂ ਨੇ ਆਪਦੇ ਘਰ-ਬਾਰ ਵੀ ਵੇਚਤੇ, ਜੋ ਕੋਈ ਮਾੜੀ ਮੋਟੀ ਜ਼ਮੀਨ ਸੀਗੀ ਉਹ ਵੀ ਸੇਲ ਕਰਤੀ।
ਹੂੰ
ਹੁਣ ਉੱਥੇ ਉਹਨਾਂ ਦਾ ਹੁਣ ਕਹਿੰਦੇ ਵੀ ਸਾਡੇ ਕੋਲੇ ਕਾਰਨ ਹੀ ਹੈ ਨਹੀਂ ਵਾਪਸ ਮੁੜਨ ਦਾ, ਅਸੀਂ ਤਾਂ ਆਪਦੇ ਆਪ ਨੂੰ ਸਰੈਂਡਰ ਕਰ ਚੁੱਕੇ ਆ।
ਹੂੰ
ਸਾਡੀਆਂ ਹੁਣ ਟਾਈਮ ਹੋ ਗਿਆ, ਸਾਨੂੰ 25 25 30 30 ਸਾਲ ਹੋ ਗਏ ਆਇਆਂ ਨੂੰ, ਕਿਸੇ ਨੂੰ 40 ਸਾਲ ਹੋ ਗਏ, 50 ਸਾਲ ਹੋ ਗਏ, ਵੀ ਕਹਿੰਦੇ ਸਾਨੂੰ ਕੁਝ ਦਿਸਦਾ ਹੀ ਨਹੀਂ, ਅਸੀਂ ਪੰਜਾਬ 'ਚ ਜਾ ਕੇ ਕਰਾਂਗੇ ਵੀ ਕੀ?
ਬਈ ਐਕਚੁਅਲ ਦੱਸਾਂ ਕੀ ਹੈ, ਜਿਵੇਂ ਹੁਣ ਮੈਂ ਗੱਲ ਕਰਾਂ ਕਿ ਦੁਆਬੇ ਵਾਲਿਆਂ ਕੋਲੇ ਮੋਸਟਲੀ 80% ਜਾਂ 90% ਕੋਲੇ ਘਰ ਹੈਗੇ ਆ, ਪਹਿਲੇ ਤੌਰ 'ਤੇ ਤਾਂ ਗੱਲ ਕਰਾਂ ਮੈਂ।
ਹਾਂਜੀ। ਹੂੰ
ਜ਼ਮੀਨਾਂ ਵੀ ਵੇਚ ਗਏ, 10-20% ਬੰਦੇ ਹੋਣਗੇ ਜਿਹੜੇ ਜ਼ਮੀਨਾਂ ਤੇ ਘਰ ਦੋਵੇਂ ਹੀ ਵੇਚ ਗਏ ਆ।
ਜੀ ਜੀ।
ਦੂਜੀ ਗੱਲ ਕਰਾਂ ਮੈਂ, ਜਿਹਦੇ ਕੋਲੇ ਬਾਈ ਇੱਕ ਕਿੱਲਾ ਵੀ ਜ਼ਮੀਨ ਹੈ ਨਾ ਦੁਆਬੇ 'ਚ, ਉਹਦੇ ਵਾਸਤੇ ਬਹੁਤ ਸਾਰੀਆਂ ਆਪਸ਼ਨਸ ਹੈ।
ਹੂੰ ਹੂੰ ਹੂੰ
ਸਿਰਫ ਤੁਸੀਂ ਕੀ ਕਰਨਾ ਹੈਗਾ, ਤੁਸੀਂ ਸਬਜ਼ੀ ਲਾ ਲਓ। ਜਿਵੇਂ ਮੈਂ ਮੁੰਡੇ ਦੀ ਇਹਦੀ ਆਪਣੇ ਹੈਪੀ ਦੀ ਇੰਟਰਵਿਊ ਕੀਤੀ ਸੀਗੀ, ਉਹ ਲੱਖਾਂ ਰੁਪਈਆ ਕਮਾਉਂਦਾ ਜੀ ਸਬਜ਼ੀ 'ਚੋਂ, ਠੀਕ ਹੈ।
ਹੂੰ
ਤੁਸੀਂ ਹੁਣ ਸਰਦੀ ਚੱਲ ਪਈ ਹੈ ਜੀ, ਸਾਗ ਲੋਕ ਬਣਾ ਕੇ, ਮੱਕੀ ਦੀ ਰੋਟੀ ਬਣਾ ਕੇ ਲੈ ਕੇ ਜਾਂਦੇ ਆ, ਆਪਦੇ ਮੂਲੀਆਂ ਔਰਗੈਨਿਕ ਲਾ ਛੱਡੀਆਂ, ਹਨਾ।
ਹੂੰ ਹਾਂ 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 ਹਾਂ।
ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਕਰ ਸਕਦੇ ਹੋ। ਦੂਜੀ ਚੀਜ਼ ਇਹ ਹੈ, ਆਉਣ ਵਾਲੇ 2 ਤੋਂ 5 ਸਾਲਾਂ ਦੇ ਵਿੱਚ ਮੈਂ ਉਸ ਬੰਦੇ ਦਾ ਫੋਨ ਨੰਬਰ ਵੀ ਦੇ ਸਕਦਾ, ਮੈਂ ਉਹਦਾ ਨਾਂ, ਐਡਰੈਸ, ਕੰਪਨੀ ਦਾ ਨਾਂ ਵੀ ਦੇ ਸਕਦਾ, ਜਿਹਦੇ 'ਚ ਉਹ ਦੱਸਦੇ ਆ ਵੀ ਸਾਨੂੰ 1 ਕਿੱਲਾ, 1.5 ਕਿੱਲਾ ਤੁਸੀਂ ਜ਼ਮੀਨ ਦੇਣੀ ਹੈ, ਉਹਦੇ ਵਿੱਚ ਅਸੀਂ ਤੁਹਾਨੂੰ ਆਪਣਾ ਉਹ ਲਾ ਕੇ ਦੇਵਾਂਗੇ, ਪਲਾਂਟ ਲਾ ਕੇ ਦੇਵਾਂਗੇ, ਠੀਕ ਹੈ, ਜਿਹਦੇ 'ਚ ਬਿਨਾਂ ਰੇਹ ਸਪਰੇ ਤੋਂ, ਬਿਨਾਂ ਮਿੱਟੀ ਤੋਂ, ਸਿਰਫ ਪਾਣੀ ਨਾਲ ਤੇ ਜਿਹੜੀਆਂ ਉਹ ਮਿਨਰਲਸ ਯੂਜ਼ ਕਰਦੇ ਆ, ਉਹ ਫੁਹਾਰਿਆਂ ਨਾਲ, ਸਪ੍ਰਿੰਕਲਰ ਰਾਹੀਂ ਉਹਨਾਂ ਨੂੰ ਮਿਲਣਗੇ, ਠੀਕ ਹੈ, ਤੇ ਉਹਦੇ ਨਾਲ ਸਬਜ਼ੀਆਂ ਵੱਲ ਆਪਣੀਆਂ ਵੱਡੀਆਂ ਹੋਣਗੀਆਂ, ਪਾਲਣ ਪੋਸ਼ਣ ਹੋਊਗਾ, ਤੇ ਉਹਦੇ ਚੋਂ ਇੱਕ ਕਿੱਲੇ ਚੋਂ 10-15 ਕਿੱਲਿਆਂ ਦੀ ਜਿਹੜਾ ਜ਼ਿਮੀਂਦਾਰ ਉਹ ਕਮਾਈ ਕਰੂਗਾ।
ਹੂੰ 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 ਹੂੰ
ਤੇ ਉਹ ਸਬਜ਼ੀ ਨੂੰ ਜਿਹੜਾ ਲੈਣ ਵਾਸਤੇ ਉਹ ਤੁਹਾਨੂੰ ਮਾਰਕੀਟ 'ਚ ਜਾਂ ਵੇਚਣ ਵਾਸਤੇ ਜਾਣਾ ਨਹੀਂ ਪੈਣਾ। ਉਹ ਤੁਹਾਡੇ ਕੋਲੇ ਜਿਹੜੇ ਆਪਣੇ ਪ੍ਰੋਜੈਕਟ ਲਵਾਉਣਗੇ, ਉਹੀ ਤੁਹਾਡੀ ਸਬਜ਼ੀ ਚੱਕਣਗੇ, ਉਹੀ ਤੁਹਾਡਾ ਪ੍ਰੋਡਿਊਸ ਚੱਕਣਗੇ, ਉਹੀ ਤੁਹਾਡੇ ਫਲ ਫਰੂਟ ਚੱਕਣਗੇ।
ਸੋ ਆਉਣ ਵਾਲੇ 5 ਸਾਲਾਂ 'ਚ ਪੰਜਾਬ 'ਚ ਬਹੁਤ ਕੁਛ ਆ ਰਿਹਾ।
ਬਹੁਤ ਕੁਛ ਆ ਰਿਹਾ।
ਜਿਹੜਾ ਬੰਦਾ ਪੰਜਾਬ ਆ ਜਾਊਗਾ, ਉਹਦੇ ਵਾਸਤੇ ਸਵਰਗ ਹੀ ਸਵਰਗ ਹੈ ਜੀ, ਚਾਹੇ ਤੁਹਾਡੇ ਕੋਲੇ ਘੱਟ ਹੈ, ਚਾਹੇ ਤੁਹਾਡੇ ਕੋਲੇ ਵੱਧ ਹੈ
ਹਾਂ, ਜਿਵੇਂ ਆਪਾਂ ਗੱਲ ਕਰਦੇ ਆਂ ਵੀ 2030 ਤੱਕ, ਅਕਸਰ ਹੀ ਆਪਾਂ ਨਹੀਂ ਗੱਲ ਕਰਦੇ, ਸਾਰੇ ਬੁੱਧੀਜੀਵੀ ਇਹੀ ਗੱਲ ਕਰਦੇ ਵੀ 2030 ਤੱਕ ਹਾਲਾਤ ਬਹੁਤ ਬੁਰੇ ਹੋਣਗੇ, ਹਨਾ?
ਜੀ।
ਵੀ ਹੁਣ ਕੀ ਸਮਝਦੇ ਆ ਵੀ ਹੁਣ ਸਹੀ ਫੈਸਲਾ ਜਾਂ ਆਉਣ ਵਾਲੇ 1-2 ਸਾਲਾਂ ਦੇ ਵਿੱਚ ਜਿਹੜਾ ਮੁੜਨਾ ਚਾਹੁੰਦਾ ਮੁੜ ਸਕਦਾ?
ਬਈ ਬੈਸਟ ਟਾਈਮ ਹੈ, ਹਜੇ ਵੀ ਬੈਸਟ ਟਾਈਮ ਹੈ।
ਹੂੰ ਹੂੰ
ਮੈਂ ਤਾਂ ਨਾ ਵੀ ਜਿਹੜੇ ਪਹਿਲਾਂ ਮੁੜੇ ਆਏ, ਉਹ ਤਾਂ ਸਵਰਗ 'ਚ ਹੀ ਬਹਿ ਗਏ ਆ ਕੇ।
ਹੂੰ
2020 ਤੋਂ ਬਾਅਦ ਜਿਹੜੇ ਮੁੜੇ, 25 'ਚ ਆਪਾਂ ਬੈਠੇ ਹਾਂ, 25 'ਚ ਵੀ ਜੇ ਕੋਈ ਮੁੜਿਆ ਹੋਊਗਾ, 26 'ਚ ਵੀ ਮੁੜਿਆ ਹੋਊਗਾ, 27 'ਚ ਵੀ ਮੁੜਿਆ ਹੋਊਗਾ,
ਹੂੰ ਹੂੰ
ਉਹਦੇ ਵਾਸਤੇ ਬੈਸਟ ਹੈ। ਨਾਲੇ ਹੁਣ ਜਿਹੜੇ ਬੰਦੇ ਮੁੜ ਰਹੇ ਆ, ਉਹ ਕੋਈ ਬਹੁਤੀਆਂ ਜ਼ਮੀਨਾਂ ਵਾਲੇ ਨਹੀਂ ਮੁੜ ਰਹੇ ਜੀ।
ਹੂੰ
ਕਿਸੇ ਕੋਲੇ ਕਿੱਲਾ ਜ਼ਮੀਨ ਹੈ, ਕਿਸੇ ਕੋਲ 1.5 ਕਿੱਲਾ ਜ਼ਮੀਨ ਹੈ, ਕਿਸੇ ਕੋਲ 2 ਕਿੱਲੇ ਜ਼ਮੀਨ ਹੈ।
ਹੂੰ
ਮੈਂ ਨਹੀਂ ਸੁਣਿਆ ਜਿੰਨੇ ਬੰਦੇ ਵਾਪਸ ਆਏ ਕਿਸੇ ਕੋਲੇ 2 ਕਿੱਲਿਆਂ ਤੋਂ ਵੱਧ ਜ਼ਮੀਨ ਹੈਗੀ ਹੈ, ਘੱਟੋ ਘੱਟ ਮਹੀਨੇ 2 ਮਹੀਨੇ ਦੀ ਮੈਂ ਜੇ ਗੱਲ ਕਰਾਂ ਤਾਂ, ਹਨਾ।
ਹੂੰ ਹੂੰ
ਸੋ ਜੇ 2 ਕਿੱਲਿਆਂ ਵਾਲਾ ਜੇਰਾ ਕਰ ਸਕਦਾ, ਉਹ ਕਹਿੰਦਾ ਘਰ ਵੀ ਪਾ ਲਿਆ, ਮਾਂ ਪਿਓ ਨੂੰ ਟਰੈਕਟਰ ਵੀ ਲੈ ਤੇ, ਸੰਦ ਵੀ ਲੈ ਤੇ, ਹੁਣ ਜ਼ਿੰਦਗੀ ਆਨੰਦ 'ਚ ਇੱਥੇ ਰਵਾਂਗੇ।
ਹੂੰ।
ਤੇ ਨਾਲ ਉਹ ਇਹ ਵੀ ਕਹਿੰਦੇ ਆ, ਕਹਿੰਦੇ ਅਸੀਂ ਵਿਆਹ ਨਹੀਂ ਹਜੇ ਕਰਾਇਆ, ਵਿਆਹ ਪੰਜਾਬ 'ਚ ਹੀ ਕਰਾਉਣਾ, ਸਾਨੂੰ ਪਤਾ ਜੇ ਅਸੀਂ ਵਿਆਹ ਕਰਾ ਲਿਆ ਤੇ ਸਾਡੀਆਂ ਬਹੂਆਂ ਨੇ ਨਹੀਂ ਮੁੜਨਾ।
ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਔਲਖ ਸਾਹਿਬ ਨਾਲ ਗੱਲਾਂ ਬਾਤਾਂ ਵੀ ਦੋ ਤਿੰਨ ਮੇਨ ਕਾਰਨ ਹੈਗੇ ਆ ਰਿਵਰਸ ਮਾਈਗ੍ਰੇਸ਼ਨ ਦੇ, ਫੈਮਿਲੀ, ਨਸ਼ਾ ਤੇ ਕ੍ਰਾਈਮ। ਹੁਣ ਇਹ ਤਿੰਨੇ ਪੀਕ ਤੇ ਆ ਇਸ ਵੇਲੇ ਕਨੇਡਾ ਦੇ ਵਿੱਚ। ਜੇ ਖਾਸ ਕਰਕੇ ਆਪਾਂ not only Canada, ਹੋਰ ਮੁਲਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਹੈ ਜਿਹਦੇ ਕਰਕੇ ਲੋਕ ਮਜਬੂਰ ਹੋ ਗਏ ਆ। ਹੁਣ ਈਵਨ ਰੋਜ਼ ਸੋਸ਼ਲ ਮੀਡੀਆ ਤੇ ਇਹੀ ਨਿਊਜ਼ ਚੱਲਦੀ ਆ ਵੀ ਹੁਣ ਸਾਡੇ ਹੱਥ ਖੜੇ ਆ, ਅਸੀਂ ਸਰਵਾਈਵ ਨਹੀਂ ਕਰ। ਹੁਣ ਬੰਦਾ ਸਰਵਾਈਵ ਕਰੂਗਾ ਕਿਵੇਂ? ਜੇ ਬਾਹਰ ਨਿਕਲੂਗਾ ਤਾਂ ਸਰਵਾਈਵ ਕਰੂਗਾ। ਹੁਣ ਔਲਖ ਸਾਹਿਬ, ਜਿਵੇਂ ਉਹਦਾ ਕੈਫੇ ਦੀ ਗੱਲ ਹੈ, ਆਪਣਾ ਕੀ ਹੈ ਨਾ, ਕਪਿਲ ਦੇ ਕੈਫੇ ਦੀ ਗੱਲ ਹੈ।
ਕਪਿਲ ਦੇ ਕੈਫੇ ਬਰਗਰ।
ਜਿਵੇਂ ਆਪਾਂ ਕਪਿਲ ਦੇ ਕੈਫੇ ਦੀ ਗੱਲ ਕਰਦੇ ਸੀ ਵੀ ਕਪਿਲ ਦੇ ਕੈਫੇ ਦੇ ਆਸੇ-ਪਾਸੇ ਹਨਾ ਲੋਕਾਂ ਨੇ ਇਹ ਕਹਿਤਾ ਵੀ ਇੱਥੇ ਹਾਲਾਤ ਇੰਨੇ ਖਰਾਬ ਚੁੱਕੇ ਆ ਵੀ ਇੱਥੋਂ ਅਸੀਂ ਨਾ ਘਰ ਲੈਣਾ ਮੰਗਦੇ ਆ, ਜਿਹੜੇ ਹੈਗੇ ਅਸੀਂ ਵੇਚ ਕੇ ਹੋਰ ਪਾਸੇ ਚਲੇ ਜਾਵਾਂਗੇ।
ਹੂੰ ਜੀ
ਤਾਂ ਜਿਹੜੇ ਉਹ ਲੋਕਾਂ ਨੇ ਮਾਹੌਲ ਦੇਖਿਆ ਉਸ ਏਰੀਏ 'ਚ, ਮੈਨੂੰ ਨਹੀਂ ਲੱਗਦਾ ਬੰਦਾ ਉਹ ਕਨੇਡਾ 'ਚ ਕੱਟੂਗਾ।
ਬਈ ਉਹਨਾਂ ਨੇ ਸ਼ਰੇਆਮ ਵੱਡੇ ਮੀਡੀਆ ਤੇ, CBC ਤੇ, ਰੈੱਡ FM ਤੇ, ਹੋਰ ਕਈ ਨਿਊਜ਼ ਚੈਨਲਾਂ ਤੇ ਆ ਕੇ ਸ਼ਰੇਆਮ ਜਿਹੜੇ ਉੱਥੋਂ ਦੇ ਆਸੇ-ਪਾਸੇ ਵਾਲੇ ਲੋਕ ਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਹਿੰਦੇ ਅਸੀਂ ਕੌਫੀ ਪੀਣਾ ਤਾਂ ਦੂਰ, ਅਸੀਂ ਇਹ ਸੜਕ ਵੀ ਲੰਘਣੀ ਬੰਦ ਕਰਤੀ।
ਹੂੰ
ਠੀਕ ਹੈ, ਕਿਉਂਕਿ ਅੱਗੇ ਕੀ ਹੁੰਦਾ ਸੀ ਬਈ, ਰਾਤ ਨੂੰ ਗੋਲੀਆਂ ਚੱਲਦੀਆਂ ਸੀ। ਆ ਹੁਣ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀਆਂ ਖਬਰਾਂ ਕਰਾਂਗੇ, ਉਹਦੇ 'ਚ ਦਿਨੇ ਗੋਲੀਆਂ ਚੱਲਣ ਲੱਗ ਗਈਆਂ। ਸਵੇਰੇ 8:30 ਵਜੇ ਗੋਲੀ ਚੱਲ ਰਹੀ ਹੈ, ਦੁਪਹਿਰੇ 12:30 ਵਜੇ ਚੱਲ ਰਹੀ ਹੈ, ਦੁਪਹਿਰੇ 1:30 ਵਜੇ ਗੋਲੀ ਚੱਲ ਰਹੀ ਹੈ। ਸੋ ਜਿਹੜੀਆਂ ਹੁਣ ਗੋਲੀਆਂ ਉਹ ਸ਼ਰੇਆਮ ਦਿਨ ਤੇ ਆ ਗਈਆਂ ਰਾਤ ਦੀ ਥਾਂ ਤੇ।
ਹੂੰ
ਹੁਣ ਤੁਸੀਂ ਇਹ ਹਾਲਾਤ ਲਾ ਕੇ ਵੇਖੋ ਵੀ ਉਸ ਏਰੀਏ 'ਚ ਕੋਈ ਬੰਦਾ ਰਹਿਣਾ ਪਸੰਦ ਕਰੂਗਾ ਜਿੱਥੇ ਕ੍ਰਾਈਮ ਹੋ ਰਿਹਾ?
ਨਾ ਨਾ ਨਾ।
ਹੁਣ ਲੋਕ ਇਸ ਗੱਲੋਂ ਹੀ ਡਰਦੇ ਆ ਜਾਂ ਆਂਢ ਗੁਆਂਢ ਦੀ ਵੀ ਲੋਕ ਨਿਗਾਹ ਰੱਖਣ ਲੱਗ ਗਏ ਵੀ ਇਹਦੇ ਘਰੇ ਚਾਰ ਕਾਰਾਂ ਆਉਂਦੀਆਂ, ਚਾਰ ਕਾਰਾਂ ਜਾਂਦੀਆਂ, ਕੋਈ ਡਰੱਗ ਦਾ ਕੰਮ ਤਾਂ ਨਹੀਂ ਕਰਨ ਲੱਗ ਗਿਆ।
ਹੂੰ
ਹੁਣ ਲੋਕ ਆਂਢੀ ਗੁਆਂਢੀ ਤੇ ਵੀ ਸ਼ੱਕ ਕਰਨ ਲੱਗ ਗਏ।
ਹੂੰ। ਜਿਹੜਾ ਔਲਖ ਸਾਹਿਬ ਇੱਕ ਹੋਰ ਇੰਪੋਰਟੈਂਟ ਗੱਲ ਹੈ, ਜੋ CBSA ਦਾ ਡਾਟਾ ਜਾਰੀ ਹੋਇਆ, ਉਹਦੇ 'ਚ ਉਹਨਾਂ ਨੇ ਕਿਹਾ ਵੀ ਅਰਾਊਂਡ 1 ਲੱਖ ਬੰਦਾ ਐਸਾ ਹੈ ਜਿਹੜਾ ਬਿਨਾਂ ਕਿਸੇ ਸਟੇਟਸ ਤੋਂ ਰਹਿ ਰਿਹਾ ਕਨੇਡਾ ਦੇ ਵਿੱਚ।
ਜੀ
ਈਵਨ ਉਹਨਾਂ ਦੇ ਡਿਪੋਰਟੇਸ਼ਨ ਵਾਰੰਟ ਵੀ ਜਾਰੀ ਹੋ ਚੁੱਕੇ ਆ ਸਰਕਾਰ ਵੱਲੋਂ ਵੀ ਜਦੋਂ ਅੜਿੱਕੇ ਆ ਗਏ ਉਹਨਾਂ ਨੇ ਡਿਪੋਰਟ ਹੀ ਕਰਨੇ ਆ ਬੰਦੇ।
ਜੀ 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 ਜੀ।
ਹੁਣ ਜਿਹੜਾ ਲੱਖ ਬੰਦਾ ਬਿਨਾਂ ਕਿਸੇ ਸਟੇਟਸ ਤੋਂ ਰਹਿ ਰਿਹਾ, ਲੋਕ ਕੀ ਉਮੀਦ ਕਰਨਗੇ ਵੀ ਉਹ ਭਲੀ ਕਰਨਗੇ ਲੋਕਾਂ ਨਾਲ? ਕਿ ਉਹ ਲੁੱਟਣਾ ਹੀ ਆ ਉਹਨਾਂ ਨੇ ਲੋਕਾਂ ਨੂੰ, ਹੋਰ ਕੀ ਕਰਨਾ?
ਬਾਈ, ਉਹ ਜਿਹੜਾ ਨੰਬਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹ 5 ਲੱਖ ਹੈ।
ਅੱਛਾ।
5 ਲੱਖ ਚੋਂ 1 ਲੱਖ ਬੰਦਾ ਕ੍ਰਿਮੀਨਲ ਹੈ।
ਹੂੰ।
ਸੋ ਲੱਖ ਬੰਦਾ ਕ੍ਰਿਮੀਨਲ ਹੋਵੇ, ਜਿਹ 'ਚ ਨਸ਼ੇੜੀ, ਰੇਪ ਵਾਲੇ, ਲੜਾਈਆਂ ਪੜਾਈਆਂ ਵਾਲੇ, ਵਾਇਸ ਵਾਇਲੇਸ਼ਨ ਵਾਲੇ, ਐਕਸਟੋਰਸ਼ਨ ਵਾਲੇ, ਹਰ ਤਰ੍ਹਾਂ ਦੇ ਬੰਦੇ ਉਸ 'ਚ ਸ਼ਾਮਲ ਹੈ।
ਬਹੁਤ ਬਹੁਤ ਬਹੁਤ। ਹਾਂਜੀ। ਜੀ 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 ਜੀ। ਹੂੰ ਹੂੰ ਹੂੰ।
ਉਹ ਲੱਖ ਬੰਦਾ ਤਾਂ ਜੀ ਕਨੇਡਾ ਭਲਾ ਜਿੱਡਾ ਮਰਜ਼ੀ ਮੁਲਕ ਹੋਵੇ ਜਾਂ ਖੇਤਰਫਲ ਭਲਾ ਆਪਣੇ ਇੰਡੀਆ ਨਾਲੋਂ ਜ਼ਿਆਦਾ ਹੈ, ਤੇ ਉੱਥੇ ਤਰਥੱਲੀ ਮਚਾ ਦੇਣਗੇ ਜੀ ਉਹ।
ਹਾਂਜੀ। ਹਾਂ ਹਾਂ, ਜ਼ਿਆਦੇ ਆ। ਬਿਲਕੁਲ ਬਿਲਕੁਲ ਬਿਲਕੁਲ।
ਹਰ ਰੋਜ਼ ਆਪਣੇ ਬੰਦੇ ਫੜੇ ਜਾ ਰਹੇ ਆ, ਹਰ ਰੋਜ਼ ਆਪਣੇ ਬੰਦੇ ਅੜਿੱਕੇ ਆ ਰਹੇ ਆ, ਹਰ ਰੋਜ਼ ਆਪਣੇ ਬੰਦਿਆਂ ਦੀ ਗੋਲੀਆਂ ਹੀ ਚੱਲ ਰਹੀਆਂ।
ਹੂੰ ਹੂੰ ਹੂੰ।
ਤੁਸੀਂ ਕਦੇ ਸੁਣਿਆ ਕਾਲੇ ਨੇ ਗੋਲੀ ਚਲਾਈ, ਗੋਰੇ ਨੇ ਚਲਾਈ?
ਹਾਂ ਹਾਂ।
ਆਪਣੇ ਜਵਾਕ ਫੜੇ ਜਾ ਰਹੇ ਆ। ਕਪਿਲ ਦੇ ਜਿਹੜੀ ਗੋਲੀ ਚੱਲੀ ਸੀ, ਉਹ ਵੀ ਆਪਣੇ ਨੇ ਚਲਾਈ ਸੀ, ਜਿਹੜਾ ਮੁੰਡਾ ਫੜ ਕੇ ਹੁਣ ਉਹਨਾਂ ਨੇ ਡਿਪੋਰਟ ਕੀਤਾ।
ਹੂੰ ਹੂੰ। ਹਾਂਜੀ। ਹੂੰ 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 ਹੂੰ।
ਕਿੱਥੇ ਜਾ ਰਿਹਾ ਕਨੇਡਾ ਜੀ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਵਾਪਸ ਆਉਣਾ ਹੀ ਪੈਣਾ।
ਹੂੰ
ਜੇ ਉਹ ਵਾਪਸ ਪੰਜਾਬ ਹੀ ਨਹੀਂ ਆਉਂਦੇ, ਉਹਨਾਂ ਨੂੰ ਕੈਨੇਡਾ ਛੱਡ ਕੇ ਕਿਸੇ ਹੋਰ ਮੁਲਕ ਜਾਣਾ ਹੀ ਪੈਣਾ, ਚਾਹੇ ਉਹ ਛੋਟੇ ਮੁਲਕ ਜਾਣ, ਚਾਹੇ ਉਹ ਦੁਬਈ ਜਾਣ।
ਹੂੰ। ਹਾਂ।
ਪਰ ਅੱਜ ਦੇ ਟਾਈਮ ਜਿਹੜੀ ਮਾਸ ਡੈਪੂਟੇਸ਼ਨ ਹੋ ਰਹੀ, ਸੌਰੀ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ, ਉਹ ਜਾਂ ਤਾਂ ਦੁਬਈ ਜਾ ਰਹੇ ਜ਼ਿਆਦਾ ਲੋਕ, ਜਾਂ ਦੁਬਈ ਜਾ ਰਹੇ ਆ, ਜਾਂ ਜਿਹੜੇ ਬੰਦੇ ਪਰਿਵਾਰ ਸਮੇਤ ਇੱਥੇ ਰਿਵਰਸ ਮਾਈਗ੍ਰੇਸ਼ਨ ਪੰਜਾਬ ਵਾਪਸੀ ਕਰ ਸਕਦੇ, ਰਿਵਰਸ ਮਾਈਗ੍ਰੇਟ ਕਰਦੇ।
ਹੂੰ। ਮੇਨ ਜਿਵੇਂ ਆਪਣੀ ਸਾਰੀ ਗੱਲਬਾਤ ਤੋਂ ਨਤੀਜਾ ਤਾਂ ਇਹੀ ਨਿਕਲਦਾ ਵੀ ਜੇ ਤੁਸੀਂ ਫੈਮਿਲੀ ਬਾਰੇ ਸੋਚਦੇ ਆ, ਜੇ ਤੁਸੀਂ ਚਾਹੁੰਦੇ ਆ ਵੀ ਸਾਡੀ ਫੈਮਿਲੀ ਦਾ ਭਵਿੱਖ ਵਧੀਆ ਹੋਵੇ, ਬੱਚੇ ਤੁਹਾਡੇ ਛੋਟੇ ਆ, ਵੀ ਚੰਗਾ ਉਹ ਨੈਤਿਕ ਕਦਰਾਂ ਕੀਮਤਾਂ ਜਾਣਨ, ਤਾਂ ਮੇਰੇ ਹਿਸਾਬ ਨਾਲ ਵੀ ਕਨੇਡਾ ਵਰਗੇ ਮੁਲਕ 'ਚ ਉਹਨਾਂ ਨੂੰ ਵੱਡੇ ਕਰਨਾ ਮੈਂ ਕਹਿੰਦਾ ਸੇਫ ਨਹੀਂ ਆ, ਸਹੀ ਨਹੀਂ।
ਬਈ ਕੈਨੇਡਾ 'ਚ ਜਵਾਕ ਅੱਜ ਦੇ ਟਾਈਮ ਵੱਡਾ ਕਰਨਾ, ਉਹਦੇ ਬਹੁਤ ਕਾਰਨ ਹੈ ਕਿ ਸੇਫ ਨਹੀਂ ਹੈ। ਨਾਟ ਓਨਲੀ ਐਕਸਟੋਰਸ਼ਨ, ਗੋਲੀਬਾਰੀ ਜਾਂ ਕੰਮ।
ਹੂੰ
ਤੀਜੀ ਜਿਹੜੀ ਗੱਲ ਆਪਾਂ ਕੱਲ੍ਹ ਵੀ ਕਰਦੇ ਸੀ LGBTQ, ਉਹ ਤਾਂ ਜਮਾਂ ਹੀ ਮੌਤ ਹੈ ਜੀ, ਉਹ ਤਾਂ ਸਲੋ ਪੁਆਇਜ਼ਨ ਹੈ।
ਹੂੰ
ਤੁਹਾਡੇ ਬੱਚਿਆਂ ਨੇ ਪਤਾ ਹੀ ਨਹੀਂ ਕਿਹੜੇ ਨਾਲ ਤੁਰ ਜਾਣਾ ਜਾਂ ਕੀ ਹੋ ਜਾਣਾ।
ਹੂੰ
ਸੋ ਉਹਨਾਂ ਚੀਜ਼ਾਂ ਨੂੰ ਉਹ ਤੁਹਾਡੇ ਬੱਚਿਆਂ ਦੇ ਦਿਮਾਗ 'ਚ ਪਾ ਰਹੇ ਆ ਗਲਤ ਚੀਜ਼ਾਂ, ਉਹਨਾਂ ਨੇ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ, ਉਹ ਚੀਜ਼ਾਂ ਦਾ ਅਗਾਂਹ ਕੀ ਨਤੀਜੇ ਆਉਣਗੇ।
ਹੂੰ
ਸੋ ਉਹ ਚੀਜ਼ਾਂ ਤਾਂ ਉਹਨਾਂ ਨੂੰ ਸੋਚਣੀਆਂ ਪੈਣਗੀਆਂ।
ਹੂੰ
ਜੇ ਤੁਸੀਂ ਇਕੱਲਾ ਪੈਸਾ ਕਮਾਉਣ ਬਾਰੇ ਸੋਚ ਰਹੇ ਹੋ, ਪੈਸਾ ਵੀ ਨਹੀਂ ਹੈਗਾ। ਜੇ ਤੁਸੀਂ ਇਕੱਲਾ ਰੋਟੀ ਖਾਣ ਪਿੱਛੇ ਰਹਿ ਰਹੇ ਹੋ, ਰੋਟੀ ਤਾਂ ਆਪਣੇ ਘਰੇ ਵੀ ਮਿਲਦੀ ਹੈ ਯਾਰ, ਇੱਥੇ ਵੀ ਤੁਸੀਂ ਖਾਂਦੇ ਹੀ ਗਏ ਹੋ।
ਹੂੰ। ਸੋ ਜੇ ਤੁਸੀਂ ਵੀ ਸਮਝਦੇ ਆ ਕੋਈ ਅਜਿਹਾ ਕਾਰਨ ਹੈ ਜਿਹੜਾ ਜਨਤਾ ਨਾਲ, ਸਾਡੇ ਭੈਣਾਂ ਭਰਾਵਾਂ ਨਾਲ ਸਾਂਝਾ ਕਰਨਾ ਬਣਦਾ ਤੇ ਰਿਵਰਸ ਮਾਈਗ੍ਰੇਸ਼ਨ ਦਾ ਵੱਡਾ ਕਾਰਨ ਹੈ, ਤਾਂ ਤੁਸੀਂ ਕਾਰਨ ਹੈਗਾ ਰਿਵਰਸ ਮਾਈਗ੍ਰੇਸ਼ਨ ਦਾ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਆ ਤੇ ਤੁਸੀਂ ਆਪਦੇ ਵੀਡੀਓ ਦੇ ਵਿੱਚ ਸੁਝਾਅ ਜ਼ਰੂਰ ਦਿਆ ਕਰੋ। ਤੇ ਬਾਕੀ ਇਸ ਚੈਨਲ ਨਾਲ, ਆਪਣੇ ਬਾਈ ਕਰਨ ਔਲਖ ਦੇ ਚੈਨਲ ਨਾਲ, ਬੈਕ ਟੂ ਮਦਰਲੈਂਡ ਪੰਜਾਬ ਨਾਲ ਜੁੜੇ ਰਿਹਾ ਕਰੋ। ਤੁਹਾਨੂੰ ਇਹਨਾਂ ਦੋਵਾਂ ਚੈਨਲਾਂ ਤੇ ਵੱਧ ਤੋਂ ਵੱਧ ਰਿਵਰਸ ਮਾਈਗ੍ਰੇਸ਼ਨ, ਮਾਈਗ੍ਰੇਸ਼ਨ ਨਾਲ ਰਿਲੇਟਡ ਜਿਹੜੀ ਜਾਣਕਾਰੀ ਮਿਲਦੀ ਰਹੂਗੀ। ਔਲਖ ਸਾਹਿਬ, ਅੱਜ ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ।